ਨਮਸਕਾਰ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਮੈਂ ਡਾਕਟਰ ਪੂਜਾ ਕਪੂਰ dd jalandhar ਦੇ ਸਾਡੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੀ ਹਾਂ। ਦਰਸ਼ਕੋ, ਇੱਕ ਵਾਰੀ ਫਿਰ ਤੋਂ ਲੈ ਕੇ ਹਾਜ਼ਰ ਹੋਈ ਹਾਂ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ ਹੈਲੋ ਡਾਕਟਰ। ਔਰ ਜਿੱਦਾਂ ਤੁਸੀਂ ਜਾਣਦੇ ਆ, ਇੱਕ ਲਾਈਵ ਟੈਲੀਕਾਸਟ ਪ੍ਰੋਗਰਾਮ ਹੈ ਔਰ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਹੈ। ਤੁਸੀਂ ਸਾਨੂੰ ਡਾਇਰੈਕਟਲੀ ਵੀ ਕਾਲ ਕਰ ਸਕਦੇ ਹੋ। ਦਰਸ਼ਕੋ, ਹਰ ਹਫਤੇ ਰੂਬਰੂ ਹੁੰਨੀ ਹਾਂ ਵੱਖ-ਵੱਖ ਡਾਕਟਰਾਂ ਨੂੰ ਲੈ ਕੇ ਤੇ ਆਪਾਂ ਗੱਲਬਾਤ ਕਰਦੇ ਹਾਂ, ਚਰਚਾ ਕਰਦੇ ਹਾਂ ਅਲੱਗ-ਅਲੱਗ ਬਿਮਾਰੀਆਂ ਬਾਰੇ। ਅੱਜ ਅਸੀਂ ਇੱਕ ਬਹੁਤ ਹੀ ਅਨਕਾਮਨ, ਰੇਅਰ, ਦੁਰਲਭ ਬਲੱਡ ਦੀ ਬਿਮਾਰੀ ਬਾਰੇ ਚਰਚਾ ਕਰਾਂਗੇ, ਜਿਹਨੂੰ ਕੀ ਕਹਿੰਦੇ ਹੈ ਹੀਮੋਫੀਲੀਆ। ਤੁਹਾਡੇ ਚੋਂ ਕਿੰਨੇ ਲੋਕਾਂ ਨੇ ਤੇ ਹੀਮੋਫੀਲੀਆ ਦਾ ਨਾਮ ਵੀ ਨਹੀਂ ਸੁਣਿਆ ਹੋਵੇਗਾ। ਜਿਹੜਾ ਕਿਸੇ ਨੇ ਸੁਣਿਆ ਵੀ ਹੋਵੇ ਤੇ ਅਕਸਰ ਲੋਕੀ ਇਹਨੂੰ ਕਨਫਿਊਜ਼ ਕਰ ਦਿੰਦੇ ਬਲੱਡ ਕੈਂਸਰ ਦੇ ਨਾਲ। ਇਹ ਕੋਈ ਬਲੱਡ ਕੈਂਸਰ ਨਹੀਂ ਹੈ, ਇੱਕ ਤਰੀਕੇ ਦੀ ਖੂਨ ਦੀ ਬਿਮਾਰੀ ਹੈ। ਸਾਡਾ ਖੂਨ ਜਿਹੜਾ ਕਿ ਸਾਡੀ ਨਸਾਂ ਵਿੱਚ ਚੱਲਦਾ ਹੈ, ਉਹਦੇ ਵਿੱਚ ਬਹੁਤ ਤਰੀਕੇ ਦੇ ਤੱਤਵ ਹੁੰਦੇ ਹੈ, ਸੈਲਸ ਹੁੰਦੇ ਹੈ, ਜਿਨ੍ਹਾਂ ਕਰਕੇ ਕਿਤੇ ਵੀ ਸਾਨੂੰ ਨੈਚੁਰਲ ਵੇ ਵਿੱਚ ਜੇ ਚੋਟ ਲੱਗ ਜਾਏ, ਕੋਈ ਤਕਲੀਫ ਆ ਜਾਏ, ਤੇ ਸਾਡਾ ਸਰੀਰ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ ਔਰ ਉਸ ਜਗ੍ਹਾ ਤੋਂ ਬਲੀਡਿੰਗ ਨੂੰ ਕਲੌਟ ਬਣਾ ਕੇ ਬੰਦ ਕਰ ਦਿੰਦਾ ਹੈ। ਤੁਸੀਂ ਸੋਚ ਸਕਦੇ ਹੋ, ਇੱਦਾਂ ਦੀ ਕੋਈ ਬਿਮਾਰੀ ਜਿਹਦੇ ਵਿੱਚ ਇੱਦਾਂ ਦੇ ਸੈਲਸ, ਕੁਝ ਫੈਕਟਰਸ ਦੀ ਕਮੀ ਹੋ ਜਾਵੇ ਸਰੀਰ ਵਿੱਚ ਔਰ ਸਾਡਾ ਬਲੱਡ ਇੰਨਾ ਕੁ ਪਤਲਾ ਹੋ ਜਾਵੇ ਕਿ ਉਹ ਚੋਟ ਲੱਗੇ ਤੇ ਬਲੀਡਿੰਗ ਬੰਦ ਹੀ ਨਾ ਹੋਵੇ, ਕਿੰਨੀ ਮੁਸ਼ਕਿਲਾਂ ਆ ਸਕਦੀਆਂ। ਜੀ ਹਾਂ ਦਰਸ਼ਕੋ, ਇਸੀ ਦੁਰਲਭ ਬਿਮਾਰੀ ਦੀ ਚਰਚਾ ਲਈ ਅੱਜ ਅਸੀਂ ਇੱਕ ਸਪੈਸ਼ਲਿਸਟ ਡਾਕਟਰ ਸਪੈਸ਼ਲੀ ਲੁਧਿਆਣੇ ਤੋਂ ਬੁਲਾਏ ਨੇ। ਮੇਰੇ ਸਾਥ ਸਟੂਡੀਓ ਵਿੱਚ ਨੇ। ਨਿੱਘਾ ਸਵਾਗਤ ਕਰਨਾ ਚਾਹਾਂਗੀ ਡਾਕਟਰ ਮੋਨਿਕਾ ਸ਼ਰਮਾ ਜੀ ਦਾ।
ਸਤਿ ਸ਼੍ਰੀ ਅਕਾਲ ਜੀ, thank you.
Doctor ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਸਟੂਡੀਓ ਵਿੱਚ। ਡਾਕਟਰ ਸਾਹਿਬ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਨੇ ਔਰ ਸੀਐਮਸੀ ਲੁਧਿਆਣਾ ਹਸਪੀਟਲ ਵਿੱਚ ਐਚਓਡੀ ਨੇ, ਹੈੱਡ ਆਫ ਡਿਪਾਰਟਮੈਂਟ ਨੇ ਪੀਡੀਆਟ੍ਰਿਕ ਯਾਨੀ ਕਿ ਚਾਈਲਡ ਸਪੈਸ਼ਲਿਸਟ ਡਿਪਾਰਟਮੈਂਟ ਦੇ। ਡਾਕਟਰ ਮੋਨਿਕਾ, ਅੱਜ ਅਸੀਂ ਚਰਚਾ ਕਰਾਂਗੇ ਜੀ ਹੀਮੋਫੀਲੀਆ ਬਾਰੇ। ਡਾਕਟਰ ਸਾਹਿਬ, ਬਹੁਤ ਘੱਟ ਲੋਕ ਹੀਮੋਫੀਲੀਆ ਬਾਰੇ ਜਾਣਦੇ ਹੈ। ਕੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਸਕਦੇ ਹੋ ਹੀਮੋਫੀਲੀਆ ਕਿੱਦਾਂ ਦੀ ਬਿਮਾਰੀ ਹੈ?
ਹਾਂਜੀ, ਹੀਮੋਫੀਲੀਆ ਨੂੰ ਅਸੀਂ ਕਹਿੰਦੇ ਹਾਂ ਕਿ ਇੱਕ ਰੇਅਰ ਡਿਜ਼ੀਜ਼ ਹੈ। ਰੇਅਰ ਮਤਲਬ ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦੀ ਹੈ। 5 ਤੋਂ 10 ਹਜ਼ਾਰ ਬੱਚਿਆਂ ਦੇ ਵਿੱਚ ਕਿਸੇ ਇੱਕ ਬੰਦੇ ਨੂੰ ਹੋਏਗੀ ਹੀਮੋਫੀਲੀਆ ਦੀ ਬਿਮਾਰੀ। ਤੁਸੀਂ ਜਿਸ ਤਰ੍ਹਾਂ ਕਹਿ ਰਹੇ ਸੀ ਕਿ ਸਾਡੇ ਬਲੱਡ ਦੇ ਵਿੱਚ ਸੈਲਸ ਹੁੰਦੇ ਨੇ, ਤੱਤਵ ਹੁੰਦੇ ਨੇ, ਕਲੌਟਿੰਗ ਫੈਕਟਰਸ ਹੁੰਦੇ ਨੇ, ਇੱਕ ਐਲੀਮੈਂਟ ਹੁੰਦਾ ਜਿਹਦੇ ਨਾਲ ਜੇ ਤੁਹਾਨੂੰ ਕੋਈ ਵੀ ਸੱਟ ਲੱਗਦੀ ਹੈ ਜਾਂ ਸਾਡੇ ਨਾੜੀਆਂ ਦੇ ਵਿੱਚ ਕੋਈ ਵੀ ਚੋਟ ਲੱਗ ਜਾਂਦੀ ਹੈ ਤੇ ਉਹ ਜਿਹੜੇ ਕਲੌਟਿੰਗ ਫੈਕਟਰਸ ਹੁੰਦੇ ਨੇ, ਉਹਨਾਂ ਦੇ ਨਾਲ ਉਹ ਸੱਟ ਵਾਲੀ ਥਾਂ ਤੇ ਕਲੌਟ ਬਣ ਜਾਂਦਾ ਹੈ ਤੇ ਬਲੀਡਿੰਗ ਨਹੀਂ ਹੁੰਦੀ। ਹੀਮੋਫੀਲੀਆ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਹਦੇ ਵਿੱਚ ਉਹ ਕਲੌਟਿੰਗ ਫੈਕਟਰਸ ਦੀ ਘਾਟ ਹੁੰਦੀ ਹੈ। ਉਹਦੇ ਕਰਕੇ ਜਦੋਂ ਵੀ ਕੋਈ ਮਾੜੀ ਮੋਟੀ ਵੀ ਸੱਟ ਲੱਗਦੀ ਹੈ ਜਾਂ ਅਸੀਂ ਆਮ ਤੌਰ ਤੇ ਬੈਠੇ ਹੋਏ ਹਾਂ ਜਾਂ ਕਿਤੇ ਹੱਥ ਲੱਗ ਜਾਂਦਾ ਹੈ, ਕੋਈ ਮਾੜੀ ਮੋਟੀ ਸੱਟ ਅੰਦਰ ਲੱਗਦੀ ਪਈ ਹੈ, ਕਲੌਟਿੰਗ ਫੈਕਟਰ ਨਾ ਹੋਣ ਕਰਕੇ ਜਾਂ ਘੱਟ ਹੋਣ ਕਰਕੇ ਉਹ ਬਲੀਡਿੰਗ ਨਹੀਂ ਰੁਕਦੀ।
ਤੁਸੀਂ ਸਮਝ ਸਕਦੇ ਹੋ ਜੇ ਬਲੀਡਿੰਗ ਨਹੀਂ ਰੁਕੇਗੀ ਤੇ ਕਿੰਨਾ ਸੀਰੀਅਸ ਚੀਜ਼ ਹੈ। ਜੇ ਮੰਨ ਲਓ ਅੰਦਰੂਨੀ ਕੋਈ ਸੱਟ ਲੱਗੀ, ਮੇਰੇ ਪੇਟ 'ਚ ਕੋਈ ਸੱਟ ਲੱਗੀ, ਅੰਦਰ ਬਲੀਡਿੰਗ ਹੋ ਜਾਂਦੀ ਹੈ, ਉਹ ਬਾਹਰ ਨੂੰ ਦਿਸਦੀ ਨਹੀਂ ਹੈ। ਉਹ ਲਗਾਤਾਰ ਬਲੀਡਿੰਗ ਹੋਣ ਕਰਕੇ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ ਤੇ ਉਹ ਬਹੁਤ ਰਿਸਕੀ ਚੀਜ਼ ਹੈ।
ਜੀ ਡਾਕਟਰ ਸਾਹਿਬ, ਹੀਮੋਫੀਲੀਆ ਅਕਸਰ ਮੈਂ ਸੁਣਿਆ ਕਿ ਹੀਮੋਫੀਲੀਆ ਜਿਹੜੀ ਹੈ ਸਿਰਫ ਲੜਕਿਆਂ ਵਿੱਚ ਦੇਖੀ ਜਾਂਦੀ, ਮੁੰਡਿਆਂ ਵਿੱਚ ਗਰਲਸ ਵਿੱਚ ਘੱਟ ਹੁੰਦੀ ਹੈ, ਤੇ ਡਾਕਟਰ ਸਾਹਿਬ, ਇਹਦਾ ਕੀ ਕਾਰਨ ਹੈ?
ਜ਼ਿਆਦਾਤਰ। ਹੀਮੋਫੀਲੀਆ ਦੋ ਤਿੰਨ ਤਰ੍ਹਾਂ ਦੇ ਕਲੌਟਿੰਗ ਫੈਕਟਰਸ ਦੀ ਘਾਟ ਕਰਕੇ ਹੁੰਦਾ ਹੈ। ਇਸ ਕਰਕੇ ਤੁਸੀਂ ਮੰਨੋ ਕਿ 1 to 12 ਜੇ ਅਸੀਂ ਨੰਬਰ ਪਾਈਏ, 1 2 3 4 5 ਕਲੌਟਿੰਗ ਫੈਕਟਰਸ ਹੈਗੇ ਨੇ। ਕਲੌਟਿੰਗ ਫੈਕਟਰ 8 ਹੋ ਗਿਆ, ਕਲੌਟਿੰਗ ਫੈਕਟਰ 9 ਹੋ ਗਿਆ, 13 ਹੋ ਗਿਆ। ਕੋਈ ਵੀ ਕਲੌਟਿੰਗ ਫੈਕਟਰ ਦੀ ਕਮੀ ਹੋਣ ਕਰਕੇ ਵੱਖ-ਵੱਖ ਤਰ੍ਹਾਂ ਦੀ ਬਲੀਡਿੰਗ ਡਿਸਆਰਡਰ ਹੁੰਦੀ ਹੈ। ਤੇ ਇਹ ਜੈਨੇਟਿਕ ਕੰਡੀਸ਼ਨ ਹੈ। ਜੈਨੇਟਿਕ ਮਤਲਬ ਜਮਾਂਦਰੂ ਰੋਗ। ਬੱਚਾ ਜੰਮਿਆ ਹੀ ਉਹ ਹੀਮੋਫੀਲੀਆ ਦੇ ਜੀਨਸ ਦੇ ਨਾਲ ਹੈ। ਤੇ ਜਿਹੜੇ ਜੀਨਸ ਹੁੰਦੇ ਨੇ ਸਾਡੇ ਸਰੀਰ ਦੇ ਵਿੱਚ, ਹਰ ਸੈੱਲ ਦੇ ਵਿੱਚ ਨਿਊਕਲੀਅਸ ਹੁੰਦਾ, ਉਹਦੇ ਵਿੱਚ ਜੀਨਸ ਹੁੰਦੇ ਨੇ, ਕ੍ਰੋਮੋਸੋਮਸ ਹੁੰਦੇ ਨੇ ਜਿਹਦੇ ਵਿੱਚ ਉਹ ਜੀਨਸ ਹੈਗੇ ਨੇ। ਇੱਕ ਕ੍ਰੋਮੋਸੋਮ ਹੁੰਦਾ ਹੈ X chromosome, Y chromosome, ਜੇ ਤੁਸੀਂ ਸੁਣਿਆ ਹੋਵੇ। X chromosome, Y chromosome decide ਕਰਦਾ ਕਿ ਬੱਚਾ ਮੁੰਡਾ ਹੈ ਕਿ ਕੁੜੀ ਹੈ।
ਹੋਏਗੀ, ਬਿਲਕੁਲ।
ਤੇ ਕੁੜੀਆਂ ਦੇ ਵਿੱਚ ਹੁੰਦਾ ਹੈ X chromosome ਦਾ ਪੇਅਰ, ਦੋ X chromosome. ਮੁੰਡਿਆਂ ਦੇ ਵਿੱਚ ਹੁੰਦਾ ਹੈ X ਤੇ Y chromosome. ਹੀਮੋਫੀਲੀਆ ਦਾ ਜਿਹੜਾ ਜੀਨ ਹੈ ਉਹ X chromosome ਦੇ ਵਿੱਚ ਹੁੰਦਾ ਹੈ। ਇਸ ਕਰਕੇ ਕਿਉਂਕਿ ਬॉयਜ਼ ਦੇ ਵਿੱਚ ਦੋ X chromosome ਨੇ, ਕੁੜੀਆਂ ਦੇ ਵਿੱਚ, ਸੌਰੀ, ਕੁੜੀਆਂ ਦੇ ਵਿੱਚ ਦੋ X chromosome ਹੈ। ਇੱਕ ਕ੍ਰੋਮੋਸੋਮ ਡੋਮੀਨੈਂਟ ਹੁੰਦਾ ਹੈ ਤੇ ਉਹ ਦੂਸਰੇ ਵਾਲੇ ਨੂੰ ਥੋੜਾ ਜਿਹਾ ਮਾਸਕ ਕਰਦਾ ਹੈ। ਜੇ ਮੰਨ ਲਓ ਕਿਸੇ ਕੁੜੀ ਦੇ ਇੱਕ ਜੀਨ ਦੇ, ਇੱਕ ਕ੍ਰੋਮੋਸੋਮ ਦੇ ਵਿੱਚ ਜੀਨ ਹੈਗਾ ਹੈ ਹੀਮੋਫੀਲੀਆ ਦੀ ਡੈਫੀਸ਼ੀਐਂਸੀ ਦਾ, ਤੇ ਦੂਸਰਾ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਗੁੱਡ X chromosome, ਉਹ ਕ੍ਰੋਮੋਸੋਮ ਨੂੰ ਮਾਸਕ ਕਰ ਲੈਂਦਾ ਹੈ। ਇਸ ਕਰਕੇ ਕੁੜੀਆਂ ਦੇ ਵਿੱਚ ਉਹ ਬਿਮਾਰੀ ਦਿਸਦੀ ਨਹੀਂ ਹੈ। ਮੁੰਡਿਆਂ ਦੇ ਵਿੱਚ ਇੱਕੋ ਹੀ X chromosome ਹੈ ਤੇ ਜੇ ਉਹ X chromosome ਦੇ ਵਿੱਚ ਉਹ ਜੀਨ ਡਿਫੈਕਟ ਹੈਗਾ ਹੈ, Y chromosome ਉਹਨੂੰ ਮਾਸਕ ਨਹੀਂ ਕਰ ਸਕਦਾ। ਇਸ ਕਰਕੇ ਜੇ ਮੁੰਡਿਆਂ ਦੇ ਵਿੱਚ ਇੱਕ X chromosome ਦੇ ਵਿੱਚ ਵੀ ਉਹ ਪ੍ਰੋਬਲਮ ਹੈ ਤੇ ਹੀਮੋਫੀਲੀਆ ਹੋਏਗਾ।
ਜੀ, ਤੇ ਡਾਕਟਰ ਸਾਹਿਬ, ਕੀ ਇਹ ਬਿਮਾਰੀ, ਜਿੱਦਾਂ ਤੁਸੀਂ ਕਿਹਾ ਜੈਨੇਟਿਕ ਹੈ, ਤੇ ਇਹ ਬੱਚੇ ਵਿੱਚ ਆਪਣੇ ਹੋ ਸਕਦਾ ਹੈ ਕਿ, ਮਤਲਬ ਇਹ ਪੱਕਾ ਹੈ ਕਿ ਜਾਂ ਉਹਦੀ ਮਦਰ ਨੂੰ ਜਾਂ ਇਹ ਫਾਦਰ ਨੂੰ ਇਹ ਪ੍ਰੋਬਲਮ ਹੋਏਗੀ?
ਹਾਂਜੀ, ਮੁੰਡਿਆਂ ਨੂੰ ਜਿਹੜੀ ਬਿਮਾਰੀ ਮਿਲਦੀ ਹੈ ਅਨਫੋਰਚੂਨੇਟਲੀ, ਕਿਉਂਕਿ ਉਹ X chromosome ਤੋਂ ਮਿਲਦੀ ਹੈ। X chromosome ਆਂਦਾ ਹੈ ਮਾਂ ਤੋਂ, ਇਸ ਕਰਕੇ ਉਹ ਮਦਰ ਵਾਲੀ ਸਾਈਡ ਦੇ ਵਿੱਚ ਹੁੰਦੀ ਹੈ।
ਮਦਰ ਤੋਂ। ਓਕੇ, ਬਟ ਮਦਰ ਨੂੰ ਨਹੀਂ ਹੋਏਗੀ, ਲੇਕਿਨ ਉਹ ਕੈਰੀਅਰ ਹੋਏਗੀ ਔਰ ਉਹ ਆਪਣੇ ਮੁੰਡੇ ਨੂੰ ਦੇ ਸਕਦੀ ਹੈ।
ਬਿਲਕੁਲ ਸਹੀ, ਕਿਉਂਕਿ ਮਾਂ ਦੇ ਵਿੱਚ ਵੀ ਹੁਣ ਦੋ X chromosome ਨੇ। ਇਸ ਕਰਕੇ ਜੇ ਮਾਂ ਦੇ ਇੱਕ ਕ੍ਰੋਮੋਸੋਮ ਦੇ ਵਿੱਚ ਨੁਕਸ ਹੈਗਾ ਤੇ ਉਹ ਆਪਣੇ ਮੁੰਡੇ ਨੂੰ ਪਾਸ ਔਨ ਕਰ ਸਕਦੀ ਹੈ, ਪਰ ਉਹਨੂੰ ਬਿਮਾਰੀ ਦਿਖੇਗੀ ਨਹੀਂ, ਮਤਲਬ ਉਹਨਾਂ ਨੂੰ ਬਲੀਡਿੰਗ ਦੀ ਪ੍ਰੋਬਲਮ ਨਹੀਂ ਹੋਏਗੀ।
ਡਾਕਟਰ ਸਾਹਿਬ, ਹੀਮੋਫੀਲੀਆ ਦੇ ਕਿੰਨੇ ਟਾਈਪਸ ਹੁੰਦੇ ਨੇ?
ਮੇਨ ਟਾਈਪ ਜਿਹੜਾ ਸਭ ਤੋਂ ਕਾਮਨ ਹੈ ਉਹ ਹੈਗਾ ਹੀਮੋਫੀਲੀਆ A। ਉਹਦੇ ਵਿੱਚ ਫੈਕਟਰ 8 ਦੀ ਡੈਫੀਸ਼ੀਐਂਸੀ ਹੁੰਦੀ ਹੈ। ਫਿਰ ਹੀਮੋਫੀਲੀਆ B ਵੀ ਹੁੰਦਾ ਹੈ, C ਵੀ ਹੁੰਦਾ ਹੈ। A ਤੇ B ਦੋਨੋਂ X chromosome ਦੇ ਨਾਲ ਲਿੰਕਡ ਨੇ, ਇਸ ਕਰਕੇ ਉਹ ਮੁੰਡਿਆਂ ਦੇ ਵਿੱਚ ਜ਼ਿਆਦਾ ਹੁੰਦਾ ਹੈ। ਹੀਮੋਫੀਲੀਆ A ਜਿਹੜਾ ਹੈਗਾ ਉਹ ਜ਼ਿਆਦਾ ਸੀਵੀਅਰ ਹੈ।
ਓਕੇ ਡਾਕਟਰ ਸਾਹਿਬ, ਸੀਵੀਅਰ ਤੋਂ ਤੁਹਾਡਾ ਕੀ ਮਤਲਬ ਹੈ? ਇਹਦੇ ਸ਼ੁਰੂਆਤੀ ਸਾਈਨ ਸਿੰਪਟਮਸ ਕੀ ਹੁੰਦੇ ਨੇ ਔਰ ਇਹ ਕਿਸ ਉਮਰ ਤੇ ਨਿਕਲਦੇ ਨੇ? ਕਿਉਂਕਿ ਇਹ ਜੈਨੇਟਿਕ ਹੈ ਤੇ ਕੀ ਇਹ ਜਨਮ ਤੋਂ ਹੀ ਪਤਾ ਚੱਲ ਜਾਂਦਾ ਹੈ ਕਿ ਬੱਚੇ ਨੂੰ ਹੀਮੋਫੀਲੀਆ ਹੈ ਕਿ ਕੁਝ ਸਾਲਾਂ ਬਾਅਦ ਇਹਦੀ ਸਿੰਪਟਮਸ ਆਉਂਦੇ?
ਬਹੁਤ ਸਹੀ ਸਵਾਲ ਤੁਸੀਂ ਕੀਤਾ, ਕਿਉਂਕਿ ਇਹਦੀ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈ। ਹੀਮੋਫੀਲੀਆ ਦੀ ਸਿਵੀਅਰਿਟੀ ਦਾ ਮਤਲਬ ਹੈ ਕਿ ਕਿੰਨੀ ਯੰਗ ਏਜ ਦੇ ਵਿੱਚ ਆ ਗਿਆ, ਕਿਉਂਕਿ ਜਿਹੜਾ ਛੁੱਟਪਨ ਤੋਂ ਆਏਗਾ, ਉਹਦੀ ਬਿਮਾਰੀ ਦੀ ਲੰਬਾਈ ਵੀ ਜ਼ਿਆਦਾ ਹੋਏਗੀ, ਉਹ ਤਕਲੀਫ ਜ਼ਿਆਦਾ ਦੇਗੀ, ਸਿੰਪਟਮਸ ਜ਼ਿਆਦਾ ਹੋਣਗੇ। ਦੂਸਰਾ, ਬਲੀਡਿੰਗ ਜ਼ਿਆਦਾ ਸਿਵੀਅਰ ਹੁੰਦੀ ਹੈ। ਠੀਕ ਹੈ। ਜਿਹੜਾ ਸਿਵੀਅਰ ਹੀਮੋਫੀਲੀਆ ਹੈ, ਅਸੀਂ ਸਿਵੀਅਰਿਟੀ ਕਿਸ ਤਰ੍ਹਾਂ ਆਂਕਦੇ ਹਾਂ? ਪਰਸੈਂਟੇਜ, ਮਤਲਬ ਜੇ ਮੰਨ ਲਓ ਅਸੀਂ ਦੋਵੇਂ ਨਾਰਮਲ ਆ, ਸਾਡੇ ਵਿੱਚ ਫੈਕਟਰ 8 100% ਹੈਗਾ, ਠੀਕ ਹੈ, ਜਿਹਦੇ ਵਿੱਚ ਘਾਟ ਹੋਏਗੀ, ਮੇਬੀ ਉਹਦੇ ਬਾਡੀ ਦੇ ਵਿੱਚ 80% ਫੈਕਟਰ ਹੈਗਾ ਹੈ, 60% ਫੈਕਟਰ ਹੈਗਾ, ਤੇ ਜਿੰਨਾ ਪਰਸੈਂਟੇਜ ਘੱਟ ਹੋਏਗੀ, ਉਨੀ ਜ਼ਿਆਦਾ ਸਿਵੀਅਰਿਟੀ ਹੈ, ਉਨੀ ਜ਼ਿਆਦਾ ਮਾਈਲਡ ਸੱਟਾਂ ਦੇ ਨਾਲ ਬਲੀਡਿੰਗ ਹੋ ਸਕਦੀ ਹੈ। ਮਾਈਲਡ ਸੱਟ ਦਾ ਮਤਲਬ, ਫੋਰ ਐਗਜ਼ਾਮਪਲ, ਛੋਟਾ ਬੇਬੀ ਹੋਇਆ, ਠੀਕ ਹੈ, 7ਵੇਂ 8ਵੇਂ ਦਿਨ ਉਹਦਾ ਨਾੜੂ ਡਿੱਗਣਾ, ਉਹਨੂੰ ਤੁਸੀਂ ਸੱਟ ਮੰਨੋਗੇ?
ਨਹੀਂ, ਉਹ ਨੈਚੁਰਲ ਪ੍ਰੋਸੈਸ ਹੈ।
ਪਰ ਜਿਹੜਾ ਹੀਮੋਫੀਲੀਆ ਵਾਲਾ, ਸਿਵੀਅਰ ਹੀਮੋਫੀਲੀਆ ਦਾ ਬੱਚਾ ਹੈ, ਉਹ ਨਾੜੂ ਡਿੱਗਣ ਤੇ ਉਹ ਬਲੀਡਿੰਗ ਹੁੰਦੀ ਰਹੇਗੀ। ਉਹ ਸਭ ਤੋਂ ਸਿਵੀਅਰ ਹੈ। ਤੇ ਇਸ ਕਰਕੇ ਤੁਸੀਂ ਹੀਮੋਫੀਲੀਆ ਜਿਹੜਾ ਸਿਵੀਅਰ ਫਾਰਮ ਹੈ, ਤੁਸੀਂ ਜਨਮ ਤੋਂ ਤੁਰੰਤ ਬਾਅਦ ਤੁਸੀਂ ਡਿਟੈਕਟ ਕਰ ਸਕਦੇ ਹੋ। ਜੇ ਮੰਨ ਲਓ ਜਨਮ ਤੋਂ ਬਾਅਦ ਨਾੜੂ ਵਾਲੀ ਪ੍ਰੋਬਲਮ ਨਹੀਂ ਆਂਦੀ, ਤੇ ਸੱਟ ਲੱਗਣੀ ਕਦੋਂ ਸ਼ੁਰੂ ਹੁੰਦੀ ਹੈ? ਛੋਟੇ ਬੱਚੇ ਨੂੰ ਅਸੀਂ ਗੋਦੀ 'ਚ ਲੈ ਕੇ ਘੁੰਮਦੇ ਆ, ਉਹਨੂੰ ਕੋਈ ਡੈਮੇਜ ਨਹੀਂ ਹੁੰਦਾ, ਕੋਈ ਇੰਜਰੀ ਨਹੀਂ ਹੁੰਦੀ। ਜਦੋਂ ਬੱਚਾ 7-8 ਮਹੀਨੇ ਦਾ ਹੋ ਕੇ ਖੜਾ ਹੋਣਾ ਜਾਂ ਰਿੜਨਾ ਸ਼ੁਰੂ ਹੁੰਦਾ ਹੈ ਤੇ ਗੋਡਿਆਂ ਤੇ ਝਰੀਟ ਪੈਂਦੀ ਹੈ, ਸੱਟ ਲੱਗਦੀ ਹੈ, ਤੇ ਉਸ ਟਾਈਮ ਤੇ ਬਲੀਡਿੰਗ ਸ਼ੁਰੂ ਹੁੰਦੀ ਹੈ। ਫਿਰ 6 ਮਹੀਨੇ ਤੋਂ ਬਾਅਦ ਜਦੋਂ ਦੰਦ ਨਿਕਲਣਾ ਸ਼ੁਰੂ ਹੁੰਦੇ ਨੇ, ਮਸੂੜੇ ਫਟਦੇ ਨੇ, ਉੱਥੋਂ ਬਲੀਡਿੰਗ ਹੋ ਸਕਦੀ ਹੈ। ਜਾਂ ਬਾਅਦ ਚੋਂ ਕਦੀ ਵੀ ਬੱਚਾ ਡਿੱਗਦਾ ਹੈ, ਬੱਚੇ ਖੇਲਦੇ ਨੇ, ਕ੍ਰਿਕਟ ਖੇਲ ਰਹੇ ਨੇ, ਬਾਲ ਖੇਲ ਰਹੇ ਨੇ, ਸਿਰ ਤੇ ਲੱਗ ਗਈ ਸੱਟ, ਕਿਤੇ ਵੀ ਲੱਗ ਗਈ। ਸਭ ਤੋਂ ਅਰਲੀਐਸਟ ਸਾਈਨ ਜਾਂ ਰੈਕਗਨੀਸ਼ਨ ਵਾਲਾ ਸਾਈਨ ਹੁੰਦਾ ਜਦੋਂ ਬੱਚੇ ਤੁਰਨਾ ਸ਼ੁਰੂ ਹੁੰਦੇ ਨੇ, ਡਿੱਗਦੇ ਨੇ, ਜੋੜਾਂ ਦੀ ਸਵੈਲਿੰਗ, ਜੋੜਾਂ ਦੇ ਅੰਦਰ ਬਲੀਡਿੰਗ ਹੋ ਜਾਂਦੀ ਹੈ, ਉਹ ਡਿਟੈਕਟ ਹੁੰਦਾ ਹੈ।
ਸਵੈਲਿੰਗ ਆ,
ਮਾਈਲਡ ਜਿਹੜੇ ਹੀਮੋਫੀਲੀਆ ਹੁੰਦੇ ਨੇ, ਉਹ ਕਾਫੀ ਲੇਟ ਵੀ ਪਤਾ ਲੱਗਦੇ ਨੇ। ਜਿੱਦਾਂ ਸਾਡੇ ਕੋਲ ਕਾਫੀ ਮਰੀਜ਼ ਨੇ ਜਿਹੜੇ 8-10 ਸਾਲ ਹੋ ਕੇ ਮੇਬੀ ਥੋੜੀ ਜੀ ਨੱਕ ਚੋਂ ਬਲੀਡਿੰਗ ਹੋ ਗਈ, ਅਸੀਂ ਟੈਸਟ ਕਰਾ ਲਿਆ ਉਹਦੇ ਲਈ, ਉਹਦੇ 'ਚ ਪਤਾ ਲੱਗ ਜਾਂਦਾ ਕਿ ਜੀ ਇਹਦੇ ਤੇ
ਕਿਹੜੇ ਟੈਸਟਸ ਕਰਾਏ ਜਾਂਦੇ ਨੇ?
ਬਲੀਡਿੰਗ ਦੇ ਖਾਸ ਟੈਸਟ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਕਲੌਟਿੰਗ ਟੈਸਟ ਕਹਿੰਦੇ ਆ। ਵੈਸੇ ਤੇ ਕਲੌਟਿੰਗ ਦੇ ਲਈ ਬਲੀਡਿੰਗ ਟਾਈਮ, ਕਲੌਟਿੰਗ ਟਾਈਮ, ਕਈ ਤਰ੍ਹਾਂ ਦੇ ਟੈਸਟ ਨੇ, BT, CT, PT ਅਸੀਂ ਕਹਿੰਦੇ ਆ, ਨਾ ਹੈਗੇ ਨੇ। ਉਹਦੇ ਵਿੱਚ ਇੱਕ ਸਪੈਸੀਫਿਕ ਟੈਸਟ ਹੁੰਦਾ, ਉਹਦੇ ਨਾਲ ਪਤਾ ਲੱਗਦਾ। ਜੇ ਉਹਦਾ ਇੱਕ ਟਾਈਮ ਹੁੰਦਾ ਹੈ, ਅਸੀਂ ਕੈਲਕੂਲੇਟ ਕਰਨੇ ਆ ਕਿ ਜੇ ਮੈਂ ਨਾਰਮਲ ਆ, ਮੇਰੀ ਕਲੌਟਿੰਗ ਕਿੰਨੇ ਦੇਰ 'ਚ ਹੋਣੀ ਹੈ ਤੇ ਜਿਹੜਾ ਮਰੀਜ਼ ਹੈ ਉਹਦੀ ਕਲੌਟਿੰਗ ਕਿੰਨੇ ਦੇਰ 'ਚ ਹੋ ਰਹੀ ਹੈ, ਤੇ ਅਸੀਂ ਕੰਪੇਅਰ ਕਰਨੇ ਆ। ਉਹ ਕੰਪੈਰੀਜ਼ਨ ਦੇ ਨਾਲ ਪਤਾ ਲੱਗਦਾ
ਕਿ ਹਰ ਬੱਚੇ ਦਾ ਸ਼ਾਇਦ ਇਹ ਟੈਸਟ ਹੋਣਾ ਜ਼ਰੂਰੀ ਹੈ, ਜਨਮ ਤੇ ਹੋਣਾ ਚਾਹੀਦਾ ਜਾਂ ਥੋੜੀ ਦੇਰ ਬਾਅਦ, ਕਿਉਂਕਿ ਪਤਾ ਤਾਂ ਕਿਸ ਤਰ੍ਹਾਂ ਕਈ ਵਾਰੀ ਪੇਰੈਂਟਸ ਇਸ ਚੀਜ਼ ਨੂੰ ਮੰਨਦੇ ਹੀ ਨਹੀਂ ਹੈ ਕਿ ਸਾਡੇ ਬੱਚੇ ਨੂੰ ਇਹ ਪ੍ਰੋਬਲਮ ਹੈ ਗੋਡਿਆਂ ਦੀ। ਜਿੱਦਾਂ ਤੁਸੀਂ ਕਿਹਾ ਸਵੈਲਿੰਗ ਆ ਗਈ ਜਾਂ ਦਰਦ ਹੋਣੀ ਸ਼ੁਰੂ ਹੋ ਗਈ, ਫੁੱਲਣੇ ਸ਼ੁਰੂ ਹੋ ਗਏ, ਤੇ ਉਹ ਕਹਿੰਦੇ ਲੱਗ ਗਈ ਹੋਣੀ, ਡਿੱਗ ਗਈ ਹੋਣੀ ਹੈ, ਕਿਉਂਕਿ ਇੰਨੀ ਰੇਅਰ ਬਿਮਾਰੀ ਹੈ, ਇਹਦੀ ਇੰਨੀ ਜ਼ਿਆਦਾ ਅਵੇਅਰਨੈਸ ਨਹੀਂ ਹੈਗੀ ਹੈ। ਤੇ ਕੀ ਸਰਕਾਰ ਵੱਲੋਂ ਜਾਂ ਆਪਣੇ ਬੱਚਿਆਂ ਦੇ ਡਾਕਟਰਸ ਵੱਲੋਂ ਕੁਝ ਹੈ ਇਸ ਤਰ੍ਹਾਂ ਦਾ ਕਿ ਹਰ ਬੱਚੇ ਦਾ ਇਹ ਟੈਸਟ ਕਰਾਇਆ ਜਾਏ?
ਤੁਹਾਡੀ ਸੋਚ ਬਿਲਕੁਲ ਜਾਇਜ਼ ਹੈ ਕਿ ਇਹ ਇੰਨੀ ਖਰਾਬ ਬਿਮਾਰੀ ਹੈ ਤੇ ਸਾਰਿਆਂ ਦਾ ਟੈਸਟ ਹੋ ਕੇ ਪਤਾ ਹੋਣਾ ਚਾਹੀਦਾ ਹੈ। ਪਰ ਇਹ ਵੀ ਸੋਚੋ ਕਿ ਇਹ ਬਿਮਾਰੀ ਬਹੁਤ ਰੇਅਰ ਹੈ। ਠੀਕ ਹੈ, 5-6 ਹਜ਼ਾਰ ਵਿੱਚ ਕਿਸੇ ਇੱਕ ਬੰਦੇ ਨੂੰ ਹੋਣੀ ਹੈ ਤੇ ਹਰ ਕਿਸੇ ਦਾ ਟੈਸਟ ਕਰਕੇ ਕਾਸਟ ਇਫੈਕਟਿਵਨੈਸ ਦੀ ਜੇ ਤੁਸੀਂ ਗੱਲ ਕਰੋ ਕਿ ਕਿੰਨੇ ਕਾਸਟ ਲੱਗਦੀ ਟੈਸਟ ਕਰਨ 'ਚ ਤੇ ਕਿੰਨੇ ਮਰੀਜ਼ਾਂ ਦਾ ਪਤਾ ਲੱਗੇਗਾ, ਉਹ ਬਹੁਤ ਫਾਇਦੇਮੰਦ ਨਹੀਂ ਹੈਗਾ। ਇਸ ਕਰਕੇ ਹਰ ਕਿਸੇ ਦਾ ਕਰਨਾ ਜ਼ਰੂਰੀ ਨਹੀਂ ਹੈ। ਪਰ ਜੇ ਮੰਨ ਲਓ ਤੁਸੀਂ ਸਿੰਪਟਮਸ ਵੇਖਦੇ ਹੋ, ਕਿਸੇ ਬੱਚੇ ਦਾ ਨਾੜੂ ਡਿੱਗ ਗਿਆ, ਬਲੀਡਿੰਗ ਨਹੀਂ ਰੁਕੀ, ਫਿਰ ਅਸੀਂ ਕਹਾਂਗੇ ਕਿ ਨਹੀਂ ਜੀ, ਟੈਸਟ ਕਰੋ। ਮਤਲਬ ਜਦੋਂ ਸ਼ੱਕ ਪੈਂਦਾ ਹੈ ਕਿ ਇਹ ਫੈਮਿਲੀ ਦੇ ਵਿੱਚ ਹੀਮੋਫੀਲੀਆ ਹੋ ਸਕਦਾ ਹੈ ਜਾਂ ਕੋਈ ਬਲੀਡਿੰਗ ਜ਼ਿਆਦਾ ਹੋ ਰਹੀ ਹੈ, ਤੇ ਫਿਰ ਅਸੀਂ ਟੈਸਟ ਕਰਾਉਂਦੇ ਹਾਂ। ਹਰ ਕਿਸੇ ਦਾ ਜਨਮ ਤੇ ਟੈਸਟ ਕਰਾਉਣ ਦਾ ਬਹੁਤ ਫਾਇਦਾ ਨਹੀਂ ਹੋਏਗਾ।
ਜੀ ਡਾਕਟਰ ਸਾਹਿਬ, ਜਿੱਦਾਂ ਆਪਾਂ ਕਿਹਾ ਕਿ ਇਹ ਜੈਨੇਟਿਕ ਬਿਮਾਰੀ ਹੈ ਔਰ ਆਪਾਂ ਚਾਹੁੰਦੇ ਹਾਂ ਕਿ ਇਹ ਜੈਨੇਟਿਕ ਬਿਮਾਰੀਆਂ ਆਪਣੀ ਸੁਸਾਇਟੀ ਵਿੱਚ ਘੱਟ ਹੋਣ, ਤੇ ਕੀ ਮੈਰਿਜ ਟਾਈਮ ਤੇ ਮੁੰਡਾ ਕੁੜੀ ਦਾ ਟੈਸਟ ਹੋਣਾ ਜ਼ਰੂਰੀ ਨਹੀਂ ਹੈ?
ਜੇ ਤੇ ਤੁਹਾਨੂੰ ਪਤਾ ਹੋਵੇ ਕਿ ਫੈਮਿਲੀ ਦੇ ਵਿੱਚ ਹਾਂ, ਜੇ ਕਿਸੇ ਨੂੰ ਹੈਗਾ ਹੀਮੋਫੀਲੀਆ ਜਾਂ ਕਿਸੇ ਨੂੰ ਬਲੀਡਿੰਗ ਦੀ ਪ੍ਰੋਬਲਮ ਹੈ, ਤੁਸੀਂ ਕਨਫਰਮ ਕੀਤਾ ਹੈ ਕਿਸੇ ਮੁੰਡੇ ਨੂੰ ਹੈ, ਤੇ ਫਿਰ ਤੁਸੀਂ ਉਸ ਫੈਮਿਲੀ ਦੀ ਕੁੜੀਆਂ ਦਾ ਟੈਸਟ ਕਰਾ ਸਕਦੇ ਹੋ, ਕਿਉਂਕਿ ਕੁੜੀਆਂ ਕੈਰੀਅਰ ਹੋਣਗੀਆਂ।
ਪਤਾ ਤਾਂ ਹੋਣਾ ਨਹੀਂ। ਕਿ ਉਹ ਕੈਰੀਅਰ ਹੁੰਦੀਆਂ ਨੇ। ਜੀ, ਉਹਨਾਂ ਨੇ ਅੱਗੇ ਪਾਸ ਔਨ ਕਰਨੀ ਹੈ ਬਿਮਾਰੀ।
ਪਰ ਇੱਕ ਹੋਰ ਚੀਜ਼ ਹੈ ਪੂਜਾ, ਕਿ ਜਦੋਂ ਤੁਸੀਂ ਕੈਰੀਅਰ ਦਾ ਟੈਸਟ ਕਰਾਉਂਦੇ ਹੋ ਬਲੀਡਿੰਗ ਦਾ, ਤੇ ਉਹ ਟੈਸਟ ਤੇ ਨਾਰਮਲ ਆਏਗਾ, ਤੇ ਤੁਹਾਨੂੰ ਜੈਨੇਟਿਕ ਟੈਸਟ ਕਰਾਉਣ ਦੀ ਲੋੜ ਪਏਗੀ।
ਉਹ ਚੀਜ਼ ਪੋਸੀਬਲ ਇੰਡੀਆ ਵਿੱਚ ਨਹੀਂ ਹੈ?
ਉਹ ਪੋਸੀਬਲ ਤੇ ਹੈ, ਪਰ ਥੋੜਾ ਜਿਹਾ ਕਾਸਟ ਦਾ ਫੈਕਟਰ ਹੁੰਦਾ ਹੈ ਤੇ ਇਸ ਕਰਕੇ
ਐਕਸੈਪਟੇਬਿਲਿਟੀ ਸਾਡੀ ਸੁਸਾਇਟੀ ਵਿੱਚ ਥੋੜੀ ਜੀ ਘੱਟ ਹੈਗੀ ਹੈ। ਠੀਕ ਹੈ। ਤਾਂ ਡਾਕਟਰ ਸਾਹਿਬ, ਜਿਸ ਤਰ੍ਹਾਂ ਸਪੋਜ਼ ਹੁਣ ਤੁਹਾਨੂੰ ਸ਼ੱਕ ਪੈ ਗਿਆ ਕਿਸੇ ਵੀ ਚੀਜ਼ ਦਾ, ਤੁਸੀਂ ਟੈਸਟਸ ਕਰਾਏ, ਹੁਣ ਤੁਸੀਂ ਡਾਇਗਨੋਸਿਸ ਤੇ ਪਹੁੰਚ ਗਏ ਟੈਸਟਸ ਕਰਾ ਕੇ ਕਿ ਇਸ ਪੇਸ਼ੈਂਟ ਨੂੰ ਹੀਮੋਫੀਲੀਆ ਹੋ ਸਕਦਾ ਹੈ, ਤੇ ਹੀਮੋਫੀਲੀਆ ਤੇ ਫਿਰ ਤੁਸੀਂ ਇਲਾਜ ਕਿਸ ਤਰ੍ਹਾਂ ਸ਼ੁਰੂ ਕਰਦੇ ਹੋ?
ਠੀਕ ਹੈ, ਹੀਮੋਫੀਲੀਆ ਦਾ ਜਿਹੜਾ ਇਲਾਜ ਹੈ, ਸਿੰਪਲ ਹੈ। ਜਿਹੜੀ ਚੀਜ਼ ਦੀ ਘਾਟ ਹੈ, ਉਹ ਤੁਸੀਂ ਦੇਣਾ ਹੈ।
ਡਾਕਟਰ ਸਾਹਿਬ, ਇਹ ਈਜ਼ੀਲੀ ਅਵੇਲੇਬਲ ਹੈ ਫੈਕਟਰਸ?
ਹਰ ਥਾਂ ਤੇ ਨਹੀਂ ਹੈਗਾ। ਫੈਕਟਰ 8 ਜੇ ਤੁਸੀਂ ਟ੍ਰੀਟਮੈਂਟ ਕਰਨੀ ਹੈ, ਬਿਲਕੁਲ ਸਹੀ ਇਲਾਜ ਹੋਏਗਾ ਕਿ ਤੁਸੀਂ ਸਿਰਫ ਫੈਕਟਰ 8 ਦਵੋ। ਪਰ ਉਹ ਖੂਨ ਦੇ ਵਿੱਚੋਂ ਕੱਢ ਕੇ, ਸਿਰਫ ਪਿਓਰਲੀ ਫੈਕਟਰ 8 ਕੱਢ ਕੇ ਦੇਣਾ, ਉਹ ਡਿਫਿਕਲਟ ਹੁੰਦਾ ਹੈ। ਇਸ ਕਰਕੇ ਇੱਕ ਟ੍ਰੀਟਮੈਂਟ ਹੁੰਦੀ ਪਲਾਜ਼ਮਾ। ਪਲਾਜ਼ਮਾ ਮਤਲਬ ਸਾਡੇ ਖੂਨ ਦੇ ਵਿੱਚੋਂ ਜਿਹੜਾ ਬਲੱਡ ਸੈੱਲ ਹੁੰਦੇ ਨੇ, ਉਹ ਕੱਢ ਕੇ ਜਿਹੜਾ ਫਲੂਇਡ ਹੁੰਦਾ, ਉਹਨੂੰ ਪਲਾਜ਼ਮਾ ਕਹਿੰਦੇ ਆ, ਜਾਂ ਨਾਰਮਲ ਲੈਂਗੁਏਜ ਲੋਕੀ ਕਹਿੰਦੇ ਨੇ ਯੈਲੋ ਬਲੱਡ, ਉਹ ਹੁੰਦਾ ਹੈ। ਪਰ ਪਲਾਜ਼ਮਾ ਦੇ ਆਪਣੇ ਸਾਈਡ ਇਫੈਕਟਸ ਨੇ, ਪ੍ਰੋਬਲਮਸ ਨੇ, ਉਹਦੀ ਅਵੇਲੇਬਿਲਿਟੀ ਦੀ ਪ੍ਰੋਬਲਮ ਹੈ। ਤੇ ਅੱਜਕੱਲ ਸਾਇੰਸ ਇੰਨੀ ਐਡਵਾਂਸਡ ਹੈ ਕਿ ਇੱਕ ਚੀਜ਼ ਹੁੰਦੀ ਹੈ ਰਿਕੰਬੀਨੈਂਟ ਫੈਕਟਰ 8, ਮਤਲਬ ਉਹ ਲੈਬ ਦੇ ਵਿੱਚ ਤੁਸੀਂ ਉਹ ਫੈਕਟਰ ਬਣਾਉਂਦੇ ਹੋ।
ਅੱਛਾ, ਵਿਦਆਊਟ ਬਲੱਡ ਤੋਂ ਵਿਡਰਾ ਕੀਤੇ।
ਹਾਂ, ਉਹ ਰਿਕੰਬੀਨੈਂਟ ਹੈ ਪ੍ਰੋਟੀਨ, ਉਹਦੀ ਇੱਕ ਤਰੀਕਾ ਹੁੰਦਾ ਹੈ, ਲੈਬ ਦੇ ਵਿੱਚ ਉਹ ਜਨਰੇਟ ਕੀਤਾ ਜਾਂਦਾ ਹੈ, ਉਹ ਕਰ ਸਕਦੇ ਹੋ। ਦੂਸਰੀ ਇੱਕ ਚੀਜ਼ ਹੁੰਦੀ ਹੈ ਕ੍ਰਾਇਓਪ੍ਰੈਸਿਪੀਟੇਟ।
ਕੀ ਇਹ ਅਵੇਲੇਬਿਲਿਟੀ ਸਾਡੇ ਪੰਜਾਬ ਵਿੱਚ ਇਸ ਸਿਸਟਮ ਦੀ?
ਬਿਲਕੁਲ ਹੈਗੀ ਹੈ। ਜਿਹੜਾ ਪਲਾਜ਼ਮਾ ਹੈ, ਉਹ ਤੇ ਹਰ ਬਲੱਡ ਬੈਂਕ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਕ੍ਰਾਇਓਪ੍ਰੈਸਿਪੀਟੇਟ ਵੀ ਮਿਲ ਜਾਂਦਾ ਹੈ, ਪਰ ਥੋੜਾ ਘੱਟ ਮਿਲਦਾ ਹੈ। ਜਿਹੜਾ ਰਿਕੰਬੀਨੈਂਟ ਫੈਕਟਰ 8 ਜਾਂ ਫੈਕਟਰ 9 ਹੋ ਗਿਆ, ਉਹਦੀ ਅਵੇਲੇਬਿਲਿਟੀ ਕਾਫੀ ਘੱਟ ਹੈ।
ਓਕੇ, ਤੇ ਡਾਕਟਰ ਸਾਹਿਬ, ਜੇ ਸਪੋਜ਼ ਆਪਾਂ ਪਲਾਜ਼ਮਾ ਦਿੱਤਾ ਜਾਂ ਕ੍ਰਾਇਓਪ੍ਰੈਸਿਪੀਟੇਟ ਦਿੱਤਾ, ਤੇ ਇਹਨਾਂ ਨੂੰ ਕਿੰਨੀ ਕੁ ਦੇਰ ਬਾਅਦ ਰਿਪੀਟ ਕਰਨਾ ਹੁੰਦਾ ਹੈ? ਇਹਨਾਂ ਦਾ ਕਿੰਨੀ ਦੇਰ ਤੱਕ ਇਫੈਕਟ ਰਹਿੰਦਾ ਹੈ?
ਅਗੇਨ, ਇਹ ਡਿਪੈਂਡ ਕਰਦਾ ਹੈ ਕਿ ਬੰਦੇ ਦਾ ਹੀਮੋਫੀਲੀਆ ਕਿੰਨਾ ਕੁ ਸਿਵੀਅਰ ਹੈ।
ਜੀ, ਕਿਸ ਤਰ੍ਹਾਂ ਤੁਸੀਂ ਡਿਸਾਈਡ ਕਰਦੇ ਹੋ ਕਿ ਇਹਨੂੰ ਕਿੰਨੇ ਪੈਕੇਟ ਚੜਨੇ ਜਾਂ ਕਿੰਨਾ ਕੁ ਦੇਣਾ ਪਏਗਾ?
ਦੇਖੋ, ਡਿਸੀਜਨ ਕਿਸ ਤਰ੍ਹਾਂ ਲਿੱਤਾ ਜਾਂਦਾ ਹੈ, ਇੱਕ ਤੇ ਪੇਸ਼ੈਂਟ ਦੀ ਸਿਵੀਅਰਿਟੀ, ਬਿਮਾਰੀ ਦੀ ਸਿਵੀਅਰਿਟੀ ਕਿੰਨੀ ਹੈ, ਮਤਲਬ ਕਿੰਨਾ ਪਰਸੈਂਟੇਜ ਦੀ ਉਹਦਾ ਡਿਫੈਕਟ ਹੈ। ਜਿਹੜੇ ਬੱਚਿਆਂ ਨੂੰ ਮਾਈਲਡ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਅਸੀਂ ਜੇ ਕੋਈ ਬਲੀਡਿੰਗ ਹੋ ਗਈ ਫਿਰ ਚੜਾਵਾਂਗੇ, ਠੀਕ ਹੈ। ਜਿਹੜੇ ਬੱਚੇ ਨੂੰ ਸਿਵੀਅਰ ਹੈ, ਉਹਨੂੰ ਰੈਗੂਲਰ ਚੜਾਉਣ ਦੀ ਲੋੜ ਹੈ, ਕਿਉਂਕਿ ਸਾਡੇ ਰੈਗੂਲਰ ਮੀਨਸ ਇੱਕ ਰੈਗੂਲਰ ਇੰਟਰਵਲ ਤੇ, ਹਰ ਹਫਤੇ ਜਾਂ ਹਰ 2 ਹਫਤੇ ਬਾਅਦ।
ਅੱਛਾ, ਵਿਦਆਊਟ ਚੈਕਿੰਗ ਕਿ ਉਹਦੇ ਫੈਕਟਰ ਐਸੇ ਚੈੱਕ ਨਹੀਂ ਕਰਨਾ ਕਿ ਡਾਊਨ ਹੋਏ ਕਿ ਨਹੀਂ ਹੋਏ।
ਜਦੋਂ ਤੁਸੀਂ ਡਾਇਗਨੋਸਿਸ ਬਣਾਉਂਦੇ ਹੋ, ਡਾਇਗਨੋਸਿਸ ਦੇ ਵੇਲੇ ਤੁਹਾਨੂੰ ਪਤਾ ਚੱਲ ਜਾਂਦਾ ਹੈ ਕਿ ਇਹ ਸਿਵੀਅਰ ਕੇਸ ਹੈ ਜਾਂ ਮਾਈਲਡ ਹੈ।
ਠੀਕ ਹੈ।
ਸਿਵੀਅਰ ਮਤਲਬ ਉਹਦੀ ਡੈਫੀਸ਼ੀਐਂਸੀ ਬਹੁਤ ਜ਼ਿਆਦਾ ਹੋਏਗੀ, ਮੇਬੀ ਉਹਦੇ ਸਰੀਰ ਦੇ ਵਿੱਚ 1-2% ਹੀ ਹੈਗਾ ਤੇ ਉਹ ਆਪਣੇ ਆਪ ਤੇ ਬਣਨ ਨਹੀਂ ਵਾਲਾ।
ਠੀਕ ਹੈ।
ਜੇ ਤੁਸੀਂ ਉਹਨੂੰ ਫੈਕਟਰ ਨਹੀਂ ਦੋਗੇ, ਉਹ ਹਮੇਸ਼ਾ ਐਟ ਰਿਸਕ ਹੈਗਾ। ਕਿਉਂਕਿ ਅਸੀਂ ਤੁਰਦੇ ਫਿਰਦੇ ਆ, ਬਹਿੰਦੇ ਆ, ਕੋਈ ਵੀ ਟਾਈਮ ਬਲੀਡਿੰਗ ਹੋ ਸਕਦੀ ਹੈ।
ਆਈਵੀ ਚੜੇਗਾ, ਨਸ ਵਿੱਚ ਜਾਣਾ, ਤੇ ਇੰਨੀਆਂ ਨਸਾਂ ਫਿਰ ਮਤਲਬ ਹੈ।
ਨਸ ਵਿੱਚ ਜਾਂਦਾ। ਹਾਂਜੀ, ਉਹ ਜ਼ਰੂਰ ਪ੍ਰੋਬਲਮ ਹੈਗੀ ਹੈ। ਜਿਹੜੇ ਬੱਚਿਆਂ ਨੂੰ ਹੀਮੋਫੀਲੀਆ ਬਚਪਨ ਤੋਂ ਪਤਾ ਹੁੰਦਾ ਹੈ, ਅੱਜਕੱਲ ਹੀਮੋਫੀਲੀਆ ਲਈ ਜਿਹੜੇ ਫੈਕਟਰ ਕਨਸੈਂਟਰੇਟ ਨੇ ਜਾਂ ਜਿਹੜਾ ਰਿਕੰਬੀਨੈਂਟ ਫੈਕਟਰ ਹੈ, ਉਹਦੇ ਇੰਜੈਕਸ਼ਨਸ ਅਵੇਲੇਬਲ ਨੇ। ਐਟਲੀਸਟ ਮੈਂ ਕਹਿ ਸਕਦੀ ਹਾਂ ਜਿਹੜੇ ਸਾਡੇ ਕਾਸਮੋਪੋਲੀਟਨ ਸਿਟੀਜ਼ ਹੈਗੇ ਨੇ, ਵੱਡੇ ਬੰਬਈ, ਦਿੱਲੀ ਵਰਗੇ ਸ਼ਹਿਰ ਨੇ ਜਾਂ ਵੈਸਟਰਨ ਕੰਟਰੀਜ਼ ਦੇ ਵਿੱਚ ਜਿਹੜੇ ਮਰੀਜ਼ ਹੁੰਦੇ ਨੇ, ਉਹਨਾਂ ਨੂੰ ਦਿੱਤਾ ਜਾਂਦਾ ਘਰੇ ਰੱਖਣ ਲਈ ਤੇ ਉਹ ਆਪੇ ਵੀ ਲਾ ਸਕਦੇ ਨੇ, ਉਹਨਾਂ ਨੂੰ ਸਿਖਾਇਆ ਜਾਂਦਾ ਹੈ। ਫਿਰ ਉਹਨਾਂ ਨੂੰ ਗਾਈਡੈਂਸ ਦਿੱਤੀ ਜਾਂਦੀ ਹੈ ਕਿ ਕਿਸ ਤਰ੍ਹਾਂ ਦੀ ਇੰਜਰੀ ਦੇ ਲਈ ਕਿੰਨਾ ਕੁ ਦੇਣਾ ਹੈ। ਮਤਲਬ ਜੇ ਤੁਸੀਂ ਕਹਿੰਦੇ ਹੋ ਕਿ ਗੋਡੇ 'ਚ ਸੱਟ ਲੱਗੀ ਹੈ ਤੇ ਇਹ ਸਿਵੀਅਰ ਇੰਜਰੀ ਹੈ, ਗੋਡਾ ਸੁੱਜ ਜਾਂਦਾ ਹੈ, ਤੇ ਇਹਦੇ ਲਈ ਫੈਕਟਰ 8 ਤੁਸੀਂ ਜ਼ਿਆਦਾ ਦੇਣਾ ਹੈ। ਉਹਦੀ ਇੱਕ ਡੋਜ਼ ਦੀ ਕੈਲਕੂਲੇਸ਼ਨ ਹੁੰਦੀ ਹੈ ਬਾਡੀ ਦੇ weight ਦੇ ਹਿਸਾਬ ਨਾਲ ਤੇ ਪਰਸੈਂਟੇਜ ਦੀ ਕਮੀ ਦੇ ਹਿਸਾਬ ਨਾਲ ਤੇ ਕਿਸ ਤਰ੍ਹਾਂ ਦੀ ਬਲੀਡਿੰਗ ਹੈ। ਜੇ ਮੰਨ ਲਓ ਮੂੰਹ ਦੇ ਵਿੱਚ ਬਲੀਡਿੰਗ ਹੋ ਰਹੀ ਹੈ, ਉਹਦੀ ਡੋਜ਼ ਵੱਖਰੀ ਹੋਏਗੀ। ਜੇ ਇੰਟਰਨਲ ਬਲੀਡਿੰਗ ਹੋ ਰਹੀ ਹੈ, ਉਹਦੀ ਡੋਜ਼ ਵੱਖਰੀ ਹੋਏਗੀ।
ਤੇ ਡਾਕਟਰ ਸਾਹਿਬ, ਜਿੱਦਾਂ ਹੀ ਆਪਾਂ ਇਹ ਫੈਕਟਰ ਚੜਾਉਂਦੇ ਹਾਂ ਤੇ ਫਿਰ ਉਹ ਬਲੀਡਿੰਗ ਉਸੇ ਵੇਲੇ ਰੁਕ ਜਾਂਦੀ ਹੈ?
ਹਾਂਜੀ।
ਐਂਡ then ਫਿਰ ਉਸ ਤੋਂ ਬਾਅਦ ਖਤਮ ਕਰਕੇ ਫਿਰ ਅਗਲੇ ਹਫਤੇ ਫਿਰ ਉਸ ਨੂੰ ਚੜਾਇਆ ਜਾਣਾ ਹੈ।
ਦੇਖੋ, ਫੈਕਟਰ ਦੀ ਇੱਕ ਲਾਈਫ ਵੀ ਹੁੰਦੀ ਹੈ।
ਓਕੇ ਯੈਸ
ਜਦੋਂ ਤੁਸੀਂ ਪਲਾਜ਼ਮਾ ਚੜਾਉਂਦੇ ਹੋ, 10 ਤੋਂ 12 ਘੰਟੇ ਉਹਦੀ ਲਾਈਫ ਹੈ। ਜੇ ਕਿਸੇ ਨੂੰ ਸੀਰੀਅਸ ਬਲੀਡਿੰਗ ਹੋ ਰਹੀ ਹੈ ਤੇ ਉਹਨੂੰ ਤੁਸੀਂ ਇੱਕ ਦਿਨ ਵਿੱਚ ਹੀ ਜ਼ਿਆਦਾ ਦੋਗੇ, ਬਾਰ-ਬਾਰ ਦੋਗੇ, ਫਿਰ ਉਹਨੂੰ ਫਾਲੋ ਅਪ ਕਰਨਾ ਪੈਂਦਾ, ਉਹਨੂੰ ਦੇਖਣਾ ਪੈਂਦਾ ਕਿ ਉਹਦੀ ਬਲੀਡਿੰਗ ਦੀ ਰਿਕਵਰੀ ਹੋਈ
ਡਾਕਟਰ ਸਾਹਿਬ, ਇਹਦੀ ਕਾਸਟ ਕੀ ਪੈਂਦੀ ਹੈ ਜੇ ਇੰਨਾ ਇੰਨਾ ਫੈਕਟਰਸ ਦੇਣੇ ਪੈ ਰਹੇ ਹੈ?
ਕਾਸਟ ਮੈਂ ਰੁਪਿਆਂ ਚ ਕਿਹਾ ਤੇ ਹਸਪੀਟਲ ਦੇ ਹਿਸਾਬ ਨਾਲ ਰੇਟ ਵੱਖਰਾ ਹੋਏਗਾ। ਹਰ ਬਲੱਡ ਬੈਂਕ ਦਾ ਥੋੜਾ ਜਿਹਾ ਆਪਣਾ ਇੱਕ ਵੇਰੀਏਸ਼ਨ ਹੁੰਦਾ ਹੈ।
ਫਿਰ ਵੀ ਕੀ ਰੇਂਜ ਕੀ ਹੁੰਦੀ ਹੋਏਗੀ ਇਹਦੀ?
ਦੇਖੋ, ਇੱਕ ਬਲੱਡ ਦੀ ਕਾਸਟ ਆਮ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ 2,500 ਤੋਂ 3,000 ਪਏਗੀ। ਪਲਾਜ਼ਮਾ ਦੀ ਕਾਸਟ ਵੀ ਓਨੀ ਕੀ ਹੁੰਦੀ ਹੈ।
ਓਕੇ, ਫੈਕਟਰਸ ਦੀ?
ਪਲਾਜ਼ਮਾ ਦੀ ਕਾਸਟ ਤੇ ਜਿਹੜਾ ਫੈਕਟਰ ਹੈ, ਰਿਕੰਬੀਨੈਂਟ ਫੈਕਟਰ ਹੈ, ਉਹ ਵੀ ਕਾਸਟਲੀ ਹੁੰਦਾ ਹੈ।
ਉਹ ਵੀ ਕਾਸਟਲੀ ਹੁੰਦਾ ਹੈ। ਤੇ ਡਾਕਟਰ ਸਾਹਿਬ, ਇਹਦੇ ਕੀ ਕੰਪਲਿਕੇਸ਼ਨਸ ਕੀ ਹੋ ਸਕਦੇ ਹੈ ਬਾਰ-ਬਾਰ ਲਗਾਉਣ ਦੇ?
ਇੰਜੈਕਸ਼ਨ ਦੇ,
ਇੰਜੈਕਸ਼ਨ ਦੇ? ਜੀ, ਟ੍ਰੀਟਮੈਂਟ ਦੇ।
ਦੇਖੋ, ਪਲਾਜ਼ਮਾ ਤੇ ਲਾਈਫ ਸੇਵਿੰਗ ਹੈ ਜਾਂ ਕ੍ਰਾਇਓਪ੍ਰੈਸਿਪੀਟੇਟ ਜਾਂ ਤੁਸੀਂ ਫੈਕਟਰ 8 ਦੀ ਗੱਲ ਕਰ ਰਹੇ ਹੋ, ਪਰ ਜਿਹੜੇ ਪੇਸ਼ੈਂਟ ਨੂੰ ਅਸੀਂ ਬਾਰ-ਬਾਰ ਲਾਉਂਦੇ ਆ, ਸਾਡੀ ਬਾਡੀ ਰਿਐਕਟ ਕਰਦੀ ਹੈ। ਠੀਕ ਹੈ, ਕਿਉਂਕਿ ਫੈਕਟਰ 8 ਨੈਚੁਰਲ ਚੀਜ਼ ਹੈ ਸਾਡੇ ਸਰੀਰ ਦੇ ਵਿੱਚ, ਪਰ ਜਦੋਂ ਤੁਸੀਂ ਬਾਹਰੋਂ ਦਿੰਦੇ ਹੋ ਤੇ ਉਹਨੂੰ ਅਸੀਂ ਕਹਿੰਦੇ
ਰਿਕੰਬੀਨੈਂਟ ਫਾਰਮ ਪ੍ਰੋਟੀਨ ਤੋਂ ਬਣਿਆ ਹੋਇਆ।
ਹਾਂਜੀ, so it is like foreign protein. ਸਰੀਰ ਦੇ ਲਈ ਉਹ ਫੋਰਨ ਆਬਜੈਕਟ ਹੈ। ਜਿਸ ਤਰ੍ਹਾਂ ਲੋਕਾਂ ਨੂੰ ਐਲਰਜੀ ਹੁੰਦੀ ਹੈ, ਉਸ ਤਰ੍ਹਾਂ ਸਰੀਰ ਵੀ ਰਿਐਕਟ ਕਰਦਾ ਹੈ, even though it is a protein. ਤੇ ਬਹੁਤ ਟਾਈਮ ਬਾਅਦ ਕਈ ਵਾਰੀ ਸਰੀਰ ਦੇ ਵਿੱਚ ਇੱਕ ਚੀਜ਼ ਡਿਵੈਲਪ ਹੁੰਦੀ ਜਿਹਨੂੰ ਅਸੀਂ ਕਹਿੰਦੇ ਆ ਐਂਟੀਬਾਡੀ।
ਐਂਟੀਬਾਡੀਜ਼।
ਜਿਹੜੀ ਚੀਜ਼ ਅਸੀਂ ਦਿੱਤੀ ਹੈ ਉਹ ਐਂਟੀਜਨ ਹੈ, ਉਹਨੂੰ ਰਿਐਕਸ਼ਨ ਐਂਟੀਬਾਡੀ ਦਾ ਹੁੰਦਾ ਹੈ। ਉਹਦੇ ਕਰਕੇ ਕੀ ਹੋਏਗਾ, ਲੌਂਗ ਟਰਮ ਦੇ ਵਿੱਚ ਥੋੜਾ ਜਿਹਾ ਉਹਦਾ ਇਫੈਕਟਿਵਨੈਸ ਘਟ ਜਾਂਦਾ ਹੈ।
ਤੇ ਉਹਦੇ ਲਈ ਵੀ ਟ੍ਰੀਟਮੈਂਟ ਕਰਨ ਦੀ ਲੋੜ ਹੁੰਦੀ ਹੈ।
ਸਾਈਡ ਬਾਈ ਸਾਈਡ ਉਹ ਵੀ ਟ੍ਰੀਟਮੈਂਟ ਚੱਲਦੀ ਹੈ। ਡਾਕਟਰ ਸਾਹਿਬ, ਹੀਮੋਫਿਲਿਕ ਜਿਹੜਾ, ਜਿਸ ਤਰ੍ਹਾਂ ਆਪਾਂ ਕਿਹਾ ਕਿ ਮੋਸਟਲੀ ਮੁੰਡਿਆਂ ਵਿੱਚ ਹੀ ਹੁੰਦਾ ਹੈ, ਇਹਨਾਂ ਦੀ ਏਜ ਕਿੰਨੀ ਕੁ ਚਲੀ ਜਾਂਦੀ, ਲਾਈਫ ਕਿੰਨੀ ਹੁੰਦੀ ਹੈ?
ਤੁਸੀਂ ਜਿੰਨੀ ਕੇਅਰ ਕਰੋਗੇ, ਜਿੰਨਾ ਉਹਦੇ ਬਲੀਡਿੰਗਸ ਪ੍ਰੀਵੈਂਟ ਕਰੋਗੇ, ਉਨੀ ਲਾਈਫ ਰਹੇਗੀ। ਦੂਸਰਾ, ਜੇ ਮੰਨ ਲਓ ਕਦੀ ਕੋਈ ਸੀਰੀਅਸ ਬਲੀਡਿੰਗ ਹੋ ਗਈ, ਮੰਨ ਲਓ ਕੋਈ ਰੋਡ ਟ੍ਰੈਫਿਕ ਐਕਸੀਡੈਂਟ ਹੋ ਗਿਆ, ਸਿਰ ਤੇ ਸੱਟ ਲੱਗ ਗਈ, ਅੰਦਰੂਨੀ ਬਲੀਡਿੰਗ ਹੋ ਗਈ, ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਜਿੰਨੀ ਮਰਜ਼ੀ ਪਲਾਜ਼ਮਾ ਦੇ ਦੋਗੇ, ਜਿਹੜਾ ਉਹ ਟਾਈਮ ਲੈਪਸ ਹੁੰਦਾ ਹੈ, ਜਿਹੜਾ ਲਾਈਫ ਥ੍ਰੈਟਨਿੰਗ ਜਿਹੜੀ ਚੀਜ਼ ਹੋ ਗਈ, ਮੰਨ ਲਓ ਇੰਟਰਨਲ ਬਲੀਡਿੰਗ ਹੋ ਗਈ, ਉਹਦੇ ਨਾਲ ਲਾਈਫ ਨੂੰ ਰਿਸਕ ਹੈਗਾ।
ਰਿਸਕ ਹੈ।
ਤੇ
Otherwise they have normal life span.
Otherwise they can
they can marry, they can have kids. Otherwise they have normal lifespan and normal lifestyle. So good.
With problems.
With problems, okay, with more of precautions. Doctor ਸਾਹਿਬ, ਹੁਣ ਜਿੱਦਾਂ ਤੁਸੀਂ ਕਿਹਾ ਕਿ ਇਹ ਥੋੜੇ ਜਿਹੇ ਪਲਾਜ਼ਮਾ ਜਾਂ ਫੈਕਟਰਸ ਜਿਹੜੇ ਥੋੜੇ ਐਕਸਪੈਂਸਿਵ ਹੁੰਦੇ, ਮਹਿੰਗੇ ਹੁੰਦੇ ਆ, ਇੱਕ ਆਮ ਆਦਮੀ, ਇੱਕ ਤਾਂ ਸਭ ਤੋਂ ਪਹਿਲਾਂ ਇਹ ਅਨਕਾਮਨ ਜੀ ਬਿਮਾਰੀ ਉਹਦੇ ਆ ਗਈ, ਉਹਦੇ ਸਮਝ ਨਹੀਂ ਲੱਗਣੀ, ਚਲੋ ਸਮਝ ਕੇ ਉਹਨੇ ਇਲਾਜ ਸ਼ੁਰੂ ਕੀਤਾ ਮੋਟੀਵੇਟ ਹੋ ਕੇ, ਤੇ ਉਹ ਇੰਨਾ ਤਾਂ ਫੰਡਸ ਨਹੀਂ ਇਕੱਠਾ ਕਰ ਪਾਏਗਾ। ਤਾਂ ਸਾਡੇ ਗਵਰਨਮੈਂਟ ਵੱਲੋਂ ਜਾਂ ਕੁਝ ਐਨਜੀਓਜ਼ ਵੱਲੋਂ, ਕੁਝ ਸੁਸਾਇਟੀਜ਼ ਵੱਲੋਂ, ਕੁਝ ਹੈਗੀਆਂ ਸੁਸਾਇਟੀਆਂ ਹੀਮੋਫੀਲੀਆ ਲੀਆਂ?
ਜਿਹੜੇ ਗਵਰਨਮੈਂਟ ਦੇ ਬਲੱਡ ਬੈਂਕਸ ਨੇ, ਉਹਨਾਂ ਦੇ ਕੋਲ ਵੀ ਕ੍ਰਾਇਓਪ੍ਰੈਸਿਪੀਟੇਟ ਤੇ ਫੈਕਟਰਸ ਦਾ ਬੈਂਕ ਹੁੰਦਾ ਹੈ। ਫੈਕਟਰ 8, ਫੈਕਟਰ 9 ਵੀ ਹੁੰਦੇ ਉਹਨਾਂ ਦੇ ਕੋਲ। ਦੂਸਰਾ ਇੱਕ ਹੈਗੀ ਹੈ ਹੀਮੋਫੀਲੀਆ ਸੁਸਾਇਟੀ ਹੈ, ਰੈੱਡ ਕਰਾਸ ਹੈ। ਇਹ ਸਾਰਿਆਂ ਦੀ ਇੱਕ ਰਜਿਸਟਰੀ ਹੁੰਦੀ ਹੈ। ਪਹਿਲੀ ਵਾਰੀ ਜਦੋਂ ਮਰੀਜ਼ ਡਾਇਗਨੋਸ ਹੁੰਦਾ ਹੈ ਤੇ ਰਜਿਸਟਰੀ ਦੇ ਵਿੱਚ ਉਹਨਾਂ ਦਾ ਨਾਂ ਲਿਖਿਆ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਕੰਟੈਕਟ ਨੰਬਰ ਦਿੱਤੇ ਜਾਂਦੇ ਨੇ ਕਿ ਜਦੋਂ ਪ੍ਰੋਬਲਮ ਹੋਏਗੀ, ਤੁਸੀਂ ਇੱਧਰ ਆਣਾ ਹੈ, ਇਸ ਨੰਬਰ ਤੇ ਕੰਟੈਕਟ ਕਰਨਾ ਹੈ, ਤੁਹਾਡੀ ਹੈਲਪ ਕੀਤੀ ਜਾਵੇਗੀ। ਤੇ generally it can be given free of cost if a patient is
ਜਿੱਦਾਂ ਸਾਡੇ ਡਾਕਟਰ ਸਾਹਿਬ ਬਾਰ-ਬਾਰ ਦੱਸ ਰਹੇ ਹੈ ਕਿ ਹੀਮੋਫੀਲੀਆ ਸੁਸਾਇਟੀਜ਼ ਵੀ ਹੈਗੀਆਂ, ਰੈੱਡ ਕਰਾਸ ਸੁਸਾਇਟੀਜ਼ ਹੈਗੀਆਂ। ਸਿਵਲ ਹਸਪੀਟਲ ਪਹੁੰਚ ਕੇ ਤੁਸੀਂ ਆਪਣੇ ਬੱਚੇ ਦਾ ਨਾਮ ਐਨਰੋਲ ਕਰਾ ਸਕਦੇ ਹੋ, ਉਹਨਾਂ ਤੋਂ ਪੁੱਛ ਸਕਦੇ ਹੋ ਕਿ ਸਾਡੇ ਕੋਲ ਗਵਰਨਮੈਂਟ ਵੱਲੋਂ ਕਿਹੜੇ-ਕਿਹੜੇ ਉਪਰਾਲੇ, ਕਿਹੜੇ-ਕਿਹੜੇ ਸਪੋਰਟ ਸਿਸਟਮ, ਕਿਹੜੇ-ਕਿਹੜੇ ਹੈਲਪ ਹੈਗੀ ਹੈ। ਇਸ ਕਰਕੇ ਘਰ ਬੈਠਣ ਨਾਲ ਇਸ ਬਿਮਾਰੀ ਨੇ ਵੱਧ ਜਾਣਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਇੱਕ ਨਾਰਮਲ ਲਾਈਫ ਲੀਡ ਕਰੇ ਤੇ ਤੁਹਾਨੂੰ ਡਾਕਟਰ ਕੋਲ ਪਹੁੰਚਣਾ ਪਏਗਾ, ਹੈਲਪ ਤੁਹਾਨੂੰ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ। ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਇੱਕ ਪ੍ਰੀਕਾਸ਼ਨਸ ਲੈ ਕੇ ਇਹਨਾਂ ਬੱਚਿਆਂ ਦੀ ਲਾਈਫ ਸਪੈਨ ਅੱਛੀ ਹੋ ਸਕਦੀ ਹੈ ਨਾਰਮਲ। ਉਹ ਕਿਹੜੀਆਂ ਪ੍ਰੀਕਾਸ਼ਨਸ ਨੇ?
ਪ੍ਰੀਕਾਸ਼ਨਸ ਸਿੰਪਲ ਹੈ। ਇੰਜਰੀ ਨਹੀਂ ਹੋਣੀ ਚਾਹੀਦੀ, ਠੀਕ ਹੈ? ਜੇ ਇੰਜਰੀ ਹੋ ਜਾਂਦੀ ਹੈ ਤੇ ਛੇਤੀ ਤੋਂ ਛੇਤੀ ਡਾਕਟਰ ਦੇ ਕੋਲ ਜਾਣਾ ਹੈ। ਜਿਹੜੇ ਤੇ ਮਰੀਜ਼ਾਂ ਨੂੰ ਪਤਾ ਹੈ ਕਿ ਸਾਡੇ ਬੱਚੇ ਦੀ ਕਿੰਨੀ ਸੀਵੀਅਰ ਪ੍ਰੋਬਲਮ ਹੈ, ਉਹਨਾਂ ਦੇ ਕੋਲ ਜੇ ਇੰਜੈਕਸ਼ਨਸ ਨੇ, ਡਾਕਟਰਸ ਜਨਰਲੀ ਗਾਈਡ ਕਰਦੇ ਨੇ ਕਿ ਕਿਸ ਤਰ੍ਹਾਂ ਦੀ ਇੰਜਰੀ ਦੇ ਲਈ ਕਿੰਨਾ ਕੁ ਡੋਜ਼ ਤੁਸੀਂ ਦੇਣਾ ਹੈ, ਤੇ ਉਹ ਆਪੇ ਦੇ ਸਕਦੇ ਨੇ after a little bit of training, ਕਿਉਂਕਿ ਇੰਟਰਾਵੇਨਸ ਇੰਜੈਕਸ਼ਨ ਦੇਣਾ ਸੌਖਾ ਕੰਮ ਨਹੀਂ ਹੈਗਾ।
ਨਹੀਂ ਹੈਗਾ, ਬਿਲਕੁਲ।
ਤੇ ਉਹ ਪੇਸ਼ੈਂਟਸ ਨੂੰ ਸਮਝਾਇਆ ਜਾ ਸਕਦਾ ਹੈ ਕਿ ਤੁਸੀਂ ਪ੍ਰੀਕਾਸ਼ਨਰੀ ਕਿੰਨੀ ਡੋਜ਼ ਦੇਣੀ ਹੈ।
ਜੀ, ਠੀਕ ਹੈ। ਤੇ ਡਾਕਟਰ ਸਾਹਿਬ, ਸਪੋਜ਼ ਹੈ ਪੇਸ਼ੈਂਟ, ਅੱਜਕੱਲ ਬਹੁਤ ਅੜੀਅਲ ਪੇਸ਼ੈਂਟਸ ਵੀ ਕਈ ਵਾਰੀ ਹੁੰਦੇ ਨੇ, ਮੋਟੀਵੇਟ ਕਰੋ ਲੇਕਿਨ ਨਹੀਂ ਹੁੰਦੇ ਮੋਟੀਵੇਟ, ਨਹੀਂ ਜਾਂਦੇ, ਟ੍ਰੀਟਮੈਂਟ ਨਹੀਂ ਲੈਂਦੇ, ਤੇ ਵਿਦਆਊਟ ਟ੍ਰੀਟਮੈਂਟ ਕੀ ਕੀ ਕੰਪਲਿਕੇਸ਼ਨਸ, ਇਸ ਬਿਮਾਰੀ ਦੀ ਕੀ ਕੰਪਲਿਕੇਸ਼ਨਸ ਆ ਸਕਦੀਆਂ?
ਦੇਖੋ, ਸਭ ਤੋਂ ਕਾਮਨ ਸਿੰਪਟਮ ਹੈਗਾ ਹੈ ਜੋੜਾਂ ਦੇ ਵਿੱਚ ਬਲੀਡਿੰਗ ਹੋਣਾ, ਠੀਕ ਹੈ? ਕਿਸੇ ਦੇ ਹੱਥ ਦੇ ਵਿੱਚ ਬਲੀਡਿੰਗ ਹੋ ਗਈ, ਐਲਬੋ ਦੇ ਵਿੱਚ, ਨੀ ਦੇ ਵਿੱਚ ਹੋ ਗਈ। ਜੇ ਤੁਸੀਂ ਟ੍ਰੀਟਮੈਂਟ ਨਹੀਂ ਕਰਾਉਂਦੇ ਹੋ ਤੇ ਕੀ ਹੋਏਗਾ? ਉਹ ਸਾਰਾ ਖੂਨ ਜਿਹੜਾ ਅੰਦਰ ਜੰਮ ਜਾਂਦਾ ਹੈ, ਉਹਦੇ ਕਰਕੇ ਜੁਆਇੰਟ ਖਰਾਬ ਹੋਣ ਦਾ ਰਿਸਕ ਰਹਿੰਦਾ ਹੈ ਤੇ ਲੌਂਗ ਟਰਮ ਦੇ ਵਿੱਚ ਡਿਫਾਰਮਿਟੀ ਹੋ ਜਾਂਦੀ ਹੈ, ਮਤਲਬ ਅਕੜ ਜਾਂਦਾ ਹੈ ਜੁਆਇੰਟ, ਬੰਦਾ ਮੂਵ ਨਹੀਂ ਕਰ ਸਕਦਾ। ਜੇ ਨੀ ਦੇ ਵਿੱਚ ਹੋ ਗਿਆ ਤੇ ਤੁਰਨ ਫਿਰਨ 'ਚ ਪ੍ਰੋਬਲਮ ਆ ਸਕਦੀ ਹੈ ਤੇ ਉਹਦੇ ਨਾਲ ਕੁਆਲਿਟੀ ਆਫ ਲਾਈਫ ਤੇ ਅਸਰ ਪੈਂਦਾ, ਕਿਉਂਕਿ ਪੇਨ ਰਹੇਗੀ ਜੁਆਇੰਟ ਦੇ ਵਿੱਚ, ਡਿਫਾਰਮਿਟੀ ਹੈ, ਤੁਰਨਾ ਬੈਠਣਾ, ਉਹਦੇ ਨਾਲ ਪੂਰੀ ਬਾਡੀ ਦਾ ਜਿਹੜਾ ਫਿਗਰ ਹੈ, ਡਿਸਫਿਗਰਮੈਂਟ ਹੁੰਦਾ ਹੈ। ਸਾਈਕੋਲੋਜੀਕਲ ਇਸ਼ੂਜ਼ ਆਉਂਦੇ ਨੇ। ਜੇ ਬੱਚੇ ਜਿਹੜੇ ਹੈਗੇ ਨੇ, ਸਕੂਲ ਤੋਂ ਬਾਰ-ਬਾਰ ਬ੍ਰੇਕ ਲੈਣਾ ਪੈ ਰਿਹਾ ਤੇ ਪੜ੍ਹਾਈ ਤੇ ਅਸਰ ਹੁੰਦਾ ਹੈ।
ਸਪੋਰਟਸ ਵੱਲ ਜ਼ਿਆਦਾ ਨਹੀਂ ਜਾ ਸਕਦੇ।
ਬਿਲਕੁਲ। ਤੇ ਇੱਕ ਚੀਜ਼ ਮੈਂ ਕਹਿਣਾ ਚਾਹੂੰਗੀ ਕਿ ਜਦੋਂ ਲੋਕਾਂ ਨੂੰ ਅਵੇਅਰਨੈਸ ਹੁੰਦੀ ਹੈ ਹੀਮੋਫੀਲੀਆ ਦੀ, ਲੋਕਾਂ ਨੂੰ ਪਤਾ ਲੱਗਦਾ ਹੈ ਕਿ ਐਕਸ ਕ੍ਰੋਮੋਸੋਮ ਦੇ ਨਾਲ ਰਿਲੇਟਡ ਹੈ, ਤੇ ਤੁਸੀਂ ਸੋਚੋ ਕਿ ਫੈਮਿਲੀ ਦੇ ਵਿੱਚ ਜਿਹੜੀ ਔਰਤ ਹੈ, ਉਹਦੇ ਨਾਲ ਵੀ ਮੈਂਟਲ ਸਾਈਕੋਲੋਜੀਕਲ ਪ੍ਰੈਸ਼ਰ ਬਹੁਤ ਰਹਿੰਦਾ ਹੈ।
ਉਹਦੇ ਤੇ ਬਹੁਤ ਜ਼ਿਆਦਾ ਜੀ ਡਾਕਟਰ ਸਾਹਿਬ, ਅਕਸਰ ਪੇਰੈਂਟਸ ਸਾਨੂੰ ਇਹ ਵੀ ਪੁੱਛਦੇ ਆ, ਸਪੋਜ਼ ਉਹਨਾਂ ਦਾ ਇੱਕ ਬੱਚਾ, ਮਦਰ ਦੀ ਤਾਂ ਖੈਰ ਟੈਸਟਿੰਗ ਜਿੱਦਾਂ ਤੁਸੀਂ ਕਿਹਾ ਹੁੰਦੀ ਨਹੀਂ, ਕਪਲ ਦੀ ਤਾਂ ਟੈਸਟਿੰਗ ਹੈ ਨਹੀਂ, ਇੱਕ ਬੇਬੀ ਨੂੰ ਹੀਮੋਫੀਲੀਆ ਹੈ ਤੇ ਨੈਕਸਟ ਬੇਬੀ ਪਲਾਨ ਕਰਨ ਤੋਂ ਪਹਿਲਾਂ ਉਹ ਬਹੁਤ ਜ਼ਿਆਦਾ ਡਰਦੇ ਹੈ ਕਿ ਡਾਕਟਰ ਸਾਹਿਬ, ਕਿੰਨਾ ਇਨਸੀਡੈਂਸ ਹੋਗਾ ਨੈਕਸਟ ਬੇਬੀ ਨੂੰ ਹੋਣ ਦਾ, ਐਂਡ then they want ਕਿ ਕੋਈ ਜੈਨੇਟਿਕ ਟੈਸਟਸ ਹੋ ਜਾਣ ਪਹਿਲੇ ਹੀ ਜਾਂ ਕੁਝ ਅਰਲੀ ਮੰਥਸ ਆਫ ਪ੍ਰੈਗਨੈਂਸੀ ਵਿੱਚ, ਤੇ ਇਹਦੇ ਬਾਰੇ ਤੁਸੀਂ ਕੀ ਗਾਈਡ ਕਰੋਗੇ?
ਹੂੰ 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 ਹਾਂਜੀ, ਬਿਲਕੁਲ। ਹੂੰ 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 ਬਿਲਕੁਲ ਬਿਲਕੁਲ। ਜਦੋਂ ਤੁਹਾਨੂੰ ਪਤਾ ਹੈ ਕਿ ਇੱਕ ਬੱਚੇ ਨੂੰ ਹੈਗਾ ਹੀਮੋਫੀਲੀਆ ਤੇ ਤੁਹਾਨੂੰ ਪਤਾ ਹੈ ਕੌਨਫੀਡੈਂਟਲੀ ਕਿ it has come from the mother, mother ਦੇ ਇੱਕ ਐਕਸ ਕ੍ਰੋਮੋਸੋਮ ਦੇ ਵਿੱਚ ਹੈ, ਸੋ ਜੇ ਉਹਦੀ ਨੈਕਸਟ ਪ੍ਰੈਗਨੈਂਸੀ ਮੇਲ ਚਾਈਲਡ ਹੈ ਤੇ ਉਹਦਾ 50-50 ਚਾਂਸ ਹੈ ਕਿ ਉਹਨੂੰ ਹੀਮੋਫੀਲੀਆ ਹੋ ਸਕਦਾ ਹੈ।
ਜੀ, ਠੀਕ ਹੈ ਜੀ, ਜੀ, ਜੀ,
ਤੇ ਬੱਚਾ ਜਦੋਂ ਪੇਟ ਵਿੱਚ ਹੁੰਦਾ ਹੈ, ਉਹਨੂੰ ਅਸੀਂ ਕਹਿੰਦੇ ਆ ਐਂਟੀਨੇਟਲ ਟੈਸਟਿੰਗ, ਡਿਲੀਵਰੀ ਤੋਂ ਪਹਿਲਾਂ, ਤੇ ਫਰਸਟ 3 ਮੰਥਸ ਦੇ ਵਿੱਚ ਹੀ ਤੁਸੀਂ ਪੇਟ ਚੋਂ ਪਾਣੀ ਕੱਢ ਕੇ ਮਦਰ ਦਾ ਤੁਸੀਂ ਟੈਸਟਿੰਗ ਕਰ ਸਕਦੇ ਹੋ ਕਿ ਨੈਕਸਟ ਬੱਚਾ ਮੇਲ ਹੈ ਕਿ ਫੀਮੇਲ ਹੈ, ਕਿਉਂਕਿ ਜੇ ਮੇਲ ਹੈ ਤੇ ਉਹਦੇ ਚਾਂਸਸ ਜ਼ਿਆਦਾ ਹੁੰਦੇ ਨੇ।
ਰਾਈਟ, ਜੀ, ਰਾਈਟ, ਓਕੇ,
ਜੈਨੇਟਿਕ ਟੈਸਟਿੰਗ ਕੀਤੀ ਜਾ ਸਕਦੀ ਹੈ।
ਓਕੇ
ਫਿਰ ਅਸੀਂ ਪੇਰੈਂਟਸ ਨੂੰ ਐਡਵਾਈਸ ਕਰ ਸਕਦੇ ਹਾਂ ਕਿ ਓਕੇ, ਤੁਹਾਡਾ ਨੈਕਸਟ ਬੱਚਾ ਐਟ ਰਿਸਕ ਹੈ, and then the family needs to decide ਕਿ ਅਸੀਂ ਪ੍ਰੈਗਨੈਂਸੀ ਕੰਟੀਨਿਊ ਕਰਨੀ ਹੈ ਕਿ ਨਹੀਂ, ਕਿਉਂਕਿ ਜੇ ਬੱਚਾ ਹੁੰਦਾ ਤੇ ਅੱਗੇ ਜਾ ਕੇ ਉਹਨੂੰ ਬਲੀਡਿੰਗ ਹੋਏਗੀ, ਪ੍ਰੋਬਲਮਸ ਹੋਣਗੀਆਂ, ਖਰਚਾ ਹੋਏਗਾ, ਲਾਈਫ ਦੇ ਵਿੱਚ ਪ੍ਰੋਬਲਮਸ ਆਉਣਗੀਆਂ, ਤੇ ਪੇਰੈਂਟਸ ਕਿੰਨੇ ਕੁ ਤਿਆਰ ਨੇ ਇੱਕ ਹੋਰ ਬੱਚਾ ਹੀਮੋਫੀਲੀਆ ਵਾਲਾ ਹੈਂਡਲ ਕਰਨ ਲਈ।
ਹੈ, okay, ਠੀਕ ਹੈ, ਰਾਈਟ, ਰਾਈਟ। ਡਾਕਟਰ ਸਾਹਿਬ, ਅਕਸਰ ਜਿੱਦਾਂ ਤੁਸੀਂ ਕਿਹਾ ਕਿ ਕੁੜੀਆਂ ਕੈਰੀਅਰਸ ਹੁੰਦੀਆਂ ਨੇ ਔਰ ਮੁੰਡਿਆਂ ਵਿੱਚ ਇਹ ਪ੍ਰੋਬਲਮ ਹੁੰਦੀ ਹੈ, ਤੇ ਜਦੋਂ ਇਹ ਚੀਜ਼ਾਂ ਅਸੀਂ ਬਹੁਤ ਜ਼ਿਆਦਾ ਡਿਟੇਲ ਵਿੱਚ ਡਿਸਕਸ ਕਰਦੇ ਹਾਂ ਪੇਰੈਂਟਸ ਦੇ ਨਾਲ, ਤੇ ਅਕਸਰ ਉਹ ਲੋਕ ਕਹਿੰਦੇ ਕਿ ਜਦੋਂ ਐਂਟੀਨੇਟਲ ਟੈਸਟਿੰਗ ਕੀਤੀ ਹੀ ਜਾਣੀ ਹੈ, ਸਪੋਜ਼ ਮੁੰਡਾ ਹੈ ਤਾਂ ਚਲੋ ਅਸੀਂ ਡਿਸੋਲਵ ਕਰ ਦਾਂਗੇ, ਜੇ ਕੁੜੀ ਵੀ ਹੈ ਤੇ then ਦੇ ਸੇ ਕਿ ਡਾਕਟਰ ਸਾਹਿਬ, ਇਹ ਤਾਂ ਫਿਰ ਕੈਰੀਅਰ ਬਣ ਜਾਏਗੀ।
ਹਾਂਜੀ ਹਾਂਜੀ। ਹੂੰ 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 ਬਿਲਕੁਲ।
ਤੇ ਫਿਰ ਕੀ ਉਹਨਾਂ ਨੂੰ ਆਪਾਂ ਐਡਵਾਈਸ ਕਰਨੀ ਚਾਹੀਦੀ ਕਿ ਸੈਕਿੰਡ ਪ੍ਰੈਗਨੈਂਸੀ ਕੀਤੀ ਜਾਏ ਕਿ ਨਾ ਕੀਤੀ ਜਾਏ? ਕਿਉਂਕਿ this is ਦਾ ਸਿੰਪਲ, ਉਹ ਲੋਕ ਆ ਕੇ ਪੁੱਛਦੇ, ਡਾਕਟਰ ਸਾਹਿਬ, ਕਰੀਏ ਪ੍ਰੈਗਨੈਂਸੀ, ਚਾਂਸ ਲਈਏ ਕਿ ਨਾ ਲਈਏ?
ਇਹ ਮੁਸ਼ਕਿਲ ਸਵਾਲ ਕਰ ਰਹੇ ਹੋ।
ਜੀ,
ਐਜ਼ ਅ ਡਾਕਟਰ ਤੁਸੀਂ ਕਿੰਨਾ ਕੁ ਰਿਸਪੌਂਸਿਬਿਲਟੀ ਲੈਣਾ ਚਾਹੁੰਦੇ ਹੋ ਫੈਮਿਲੀ ਦਾ ਡਿਸੀਜਨ ਲੈਣ ਲਈ? ਮੇਰਾ ਇਹ ਓਪੀਨੀਅਨ ਹੈ ਕਿ ਤੁਸੀਂ ਪੇਰੈਂਟਸ ਨੂੰ ਸਾਰਾ ਕੁਝ ਸਮਝਾ ਦਿਓ, ਪ੍ਰੋਸ ਐਂਡ ਕੌਨ ਸਾਰਾ ਦੱਸ ਦਿਓ, ਮੁੰਡਾ ਹੋਏਗਾ ਤੇ ਕੀ ਚਾਂਸਸ ਨੇ, ਕੁੜੀ ਹੋਏਗੀ ਤੇ ਅੱਗੇ ਲਾਈਫ ਕਿਸ ਤਰ੍ਹਾਂ ਦੀ ਹੋਣੀ ਹੈ।
ਰਾਈਟ, ਜੀ ਜੀ,
ਫਿਰ ਪੇਰੈਂਟਸ ਦਾ ਕੌਨਸ਼ੀਅਸ ਡਿਸੀਜਨ ਹੋਣਾ ਚਾਹੀਦਾ ਹੈ।
ਚਾਹੀਦਾ ਹੈ ਕਿ ਹੁਣ ਅੱਗੇ ਉਹਨਾਂ ਨੇ ਕੀ ਡਿਸੀਜਨ
ਹਾਂ, ਐਜ਼ ਅ ਡਾਕਟਰ ਮੈਂ ਨਹੀਂ ਚਾਹਾਂਗੀ ਕਿ ਮੈਂ ਕੋਈ ਡਿਸੀਜਨ ਦਵਾਂ, ਬਾਅਦ ਚੋਂ ਜੇ ਪੇਰੈਂਟਸ ਨੂੰ ਮੇਰਾ ਡਿਸੀਜਨ ਨਹੀਂ ਸੂਟ ਕਰਦਾ, then I am in no position to change it.
ਦਵਾ। ਜੀ, ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਕੋਈ ਇਹਦੀ ਮੈਨੇਜਮੈਂਟ ਵਿੱਚ ਕੋਈ ਰੀਸੈਂਟ ਟੈਕਨੀਕਸ, ਕੋਈ ਜੀਨ ਥੈਰੇਪੀਜ਼, ਕੋਈ ਅਦਰ ਨਿਊ ਮੋਡੈਲਿਟੀਜ਼ ਆਈਆਂ ਨੇ?
ਹਾਂਜੀ, ਹੈਗੀ ਹੈ।
ਜਿਹੜਾ ਹੀਮੋਫੀਲੀਆ ਏ ਹੈ, ਉਹਦੇ ਲਈ ਤੇ ਜੀਨ ਥੈਰੇਪੀ ਅਵੇਲੇਬਲ ਹੈ, ਪਰ ਅੱਜ ਦੀ ਡੇਟ ਦੇ ਵਿੱਚ ਇੰਨੀ ਕਾਮਨਲੀ ਅਵੇਲੇਬਲ ਨਹੀਂ ਹੈਗੀ।
ਇੰਡੀਆ ਵਿੱਚ ਹੈ?
ਇੰਡੀਆ ਵਿੱਚ ਹੈਗੀ ਹੈ ਤੇ ਕਾਸਟਲੀ ਵੀ ਹੈ।
ਸਾਡੇ ਪੰਜਾਬ ਵਿੱਚ ਹੈ?
ਪੰਜਾਬ ਵਿੱਚ ਮੇਰੀ ਨੌਲੇਜ ਤੇ ਨਹੀਂ ਹੈਗਾ।
ਨਹੀਂ ਹੈ, okay.
But it should come soon.
Okay ਜੀ, ਓਕੇ। ਮਤਲਬ ਜੀਨ ਥੈਰੇਪੀ ਹੀ ਇੱਕ ਐਦਾਂ ਦੀ ਚੀਜ਼ ਹੈ ਜਿਹਦੇ ਤੋਂ ਆਪਾਂ ਥੋੜਾ ਜਿਹਾ ਇਸ ਦਾ ਇਨਸੀਡੈਂਸ ਨੂੰ ਘੱਟ ਕਰ ਸਕਦੇ ਹਾਂ।
ਜੀਨ ਥੈਰੇਪੀ ਕੀ ਹੁੰਦੀ ਹੈ? ਜਿਹੜਾ ਜੀਨ ਡਿਫੈਕਟਿਵ ਹੈ, ਉਹਨੂੰ ਮੋਡੀਫਾਈ ਕੀਤਾ ਜਾਂਦਾ ਹੈ ਤੇ ਜਿਹੜਾ ਉਹ ਫੈਕਟਰ ਨਹੀਂ ਬਣਾ ਰਿਹਾ, ਉਹ ਫੈਕਟਰ ਬਣਾਉਣਾ ਸ਼ੁਰੂ ਹੋ ਜਾਂਦਾ ਹੈ ਤੇ ਫਿਰ ਉਹ ਪਲਾਜ਼ਮਾ ਥੈਰੇਪੀ ਜਾਂ ਫੈਕਟਰ 8 ਥੈਰੇਪੀ ਦੀ
ਡਿਪੈਂਡੈਂਸੀ ਆਪਣੀ ਉਹਦੇ ਤੋਂ ਘੱਟ ਹੋ ਜਾਂਦੀ ਹੈ। ਸੋ ਐਜ਼ ਆਫ now ਅਸੀਂ ਜੀਨ ਥੈਰੇਪੀ ਤੇ ਇੰਨਾ ਜ਼ਿਆਦਾ ਰਿਲਾਈ ਨਹੀਂ ਕਰ ਸਕਦੇ ਔਰ ਅਸੀਂ ਸਾਡੇ ਕੋਲ factors and cryo and plasma ਤੇ ਹੀ ਸਾਨੂੰ
ਰਿਲਾਈ ਤੇ ਤੁਸੀਂ ਕਰ ਸਕਦੇ ਹੋ, availability
Availability is an issue in India and Punjab. Doctor ਸਾਹਿਬ, ਬਹੁਤ ਜ਼ਿਆਦਾ ਡਿਟੇਲ ਵਿੱਚ ਅਸੀਂ ਹੀਮੋਫੀਲੀਆ ਵਿੱਚ ਤੁਹਾਡੇ ਨਾਲ ਗੱਲ ਕੀਤੀ ਔਰ ਬਹੁਤ ਜ਼ਿਆਦਾ ਸਾਡੇ ਪੁਆਇੰਟਸ ਕਲੀਅਰ ਹੋਏ। ਆਪਣੇ ਬਿਜ਼ੀ ਸ਼ਡਿਊਲ ਤੋਂ ਟਾਈਮ ਕੱਢ ਕੇ ਤੁਸੀਂ ਸਾਡੇ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਸਾਡੇ ਦਰਸ਼ਕਾਂ ਨੂੰ ਤੁਸੀਂ ਬਹੁਤ ਅੱਛੀ ਨੌਲੇਜ ਦਿੱਤੀ ਔਰ ਦਰਸ਼ਕੋਂ, ਤੁਹਾਡਾ ਵੀ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ।